ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਵਿਪਨ ਉਕਾੜਾ ਤੇ ਤੁਸੀਂ ਦੇਖ ਰਹੇ ਹੋ News State Punjab Haryana Himachal. News State Punjab Haryana Himachal ਦੇ ਵਿੱਚ ਅਸੀਂ ਤੁਹਾਨੂੰ ਹਰ ਹਫਤੇ ਪ੍ਰੋਗਰਾਮ ਦਿਖਾਉਂਦੇ ਹੈਗੇ ਹਾਂ ਪਿੰਡਾਂ ਦੀ ਸੱਥ। ਸੋ ਅੱਜ ਅਸੀਂ ਪਹੁੰਚੇ ਹੈਗੇ ਹਾਂ ਪਿੰਡਾਂ ਦੀ ਸੱਥ ਦੇ ਵਿੱਚ, ਪਿੰਡ ਥੰਮਣ ਵਾਲਾ ਦੇ ਵਿੱਚ। ਜੀ ਹਾਂ, ਪਹਿਲਾਂ ਮੈਂ ਤੁਹਾਨੂੰ ਤਸਵੀਰਾਂ ਦਿਖਾ ਰਿਹਾ ਪਿੰਡ ਥੰਮਣ ਵਾਲਾ ਦੀਆਂ, ਜਿੱਥੇ ਕਿ ਆਪਾਂ ਕਹਿ ਸਕਦੇ ਹੈਗੇ ਹਾਂ ਕਿ ਜੋ ਪੰਜਾਬ ਸਰਕਾਰ ਨੇ ਕਿਹਾ ਸੀਗਾ ਕਿ ਸਕੂਲਾਂ ਦੀ ਦਸ਼ਾ ਜਿਹੜੀ ਹੈਗੀ ਆ ਉਹ ਬਦਲੀ ਜਾਵੇਗੀ। ਸੋ ਸਭ ਤੋਂ ਪਹਿਲਾਂ ਹੀ ਤੁਹਾਨੂੰ ਮੈਂ ਤਸਵੀਰਾਂ ਦਿਖਾ ਰਿਹਾ ਇੱਥੋਂ ਦੇ ਸਕੂਲ ਦੀਆਂ, ਜਿੱਥੇ ਕਿ ਸਕੂਲ ਦੀ ਨੁਹਾਰ ਜਿਹੜੀ ਹੈਗੀ ਆ ਬਹੁਤ ਜ਼ਿਆਦਾ ਬਦਲੀ ਜਾ ਚੁੱਕੀ ਹੈਗੀ ਆ। ਭਾਵੇਂ ਇਸ ਵੇਲੇ ਛੁੱਟੀ ਦਾ ਟਾਈਮ ਹੋ ਚੁੱਕਿਆ ਹੈਗਾ, ਸ਼ਾਮ ਦੇ ਕਰੀਬ ਜਿਹੜੇ ਹੈਗੇ ਨੇ 3:30 ਵੱਜ ਗਏ ਨੇ ਔਰ ਛੁੱਟੀ ਦਾ ਟਾਈਮ ਹੋ ਗਿਆ ਹੈਗਾ। ਕਲਾਸਾਂ ਨੂੰ ਜਿਹੜੇ ਕਮਰੇ ਲੱਗੇ ਤਾਲੇ ਲੱਗੇ ਹੋਏ ਨੇ, ਤਾਂ ਤੁਹਾਨੂੰ ਅਸੀਂ ਕਮਰਿਆਂ ਦੀਆਂ ਤਸਵੀਰਾਂ ਵੀ ਦਿਖਾਉਂਦੇ। ਸੋ ਪਿੰਡਾਂ ਦੇ ਕੀ ਵਿਕਾਸ ਹੋਏ ਨੇ, ਕੀ ਲੋਕ ਪਿੰਡਾਂ ਦੇ ਚਾਹੁੰਦੇ ਨੇ, ਅਸੀਂ News State Punjab Haryana Himachal ਰਾਹੀਂ ਤੁਹਾਨੂੰ ਦਿਖਾਉਂਦੇ ਹੈਗੇ ਆ। ਤੋਂ ਆਪਾਂ ਹੁਣ ਪਹੁੰਚੇ ਹੈਗੇ ਆ ਸੱਥ ਦੇ ਵਿੱਚ। ਸੱਥ ਲੱਗੀ ਹੋਈ ਆ, ਸੱਥ ਦੇ ਵਿੱਚ ਚੱਲਦੇ ਹੈਗੇ ਆ, ਗੱਲ ਕਰਦੇ ਹੈਗੇ ਆ ਪਿੰਡ ਵਾਸੀਆਂ ਨਾਲ। ਪਿੰਡ ਦੇ ਸਰਪੰਚ ਬੈਠੇ ਹੈਗੇ ਨੇ, ਪੰਚਾਇਤ ਮੈਂਬਰ ਬੈਠੇ ਹੈਗੇ ਨੇ, ਨੌਜਵਾਨ ਪੀੜ੍ਹੀ ਬੈਠੀ ਹੈਗੀ ਆ। ਸੋ ਕੀ ਹਾਲਾਤ ਨੇ ਇਸ ਪਿੰਡ ਦੇ? ਜੇ ਗੱਲ ਕਰੀਏ ਨਸ਼ੇ ਦੀ ਤੇ ਕਿੰਨਾ ਕੁ ਜਿਹੜਾ ਨਸ਼ਾ ਹੈਗਾ ਇਸ ਪਿੰਡ ਦੇ ਵਿੱਚੋਂ ਦੂਰ ਹੋਇਆ? ਜੇ ਗੱਲ ਕਰੀਏ ਵਿਕਾਸ ਦੀ ਤੇ ਕਿੰਨਾ ਕੁ ਵਿਕਾਸ ਹੋਇਆ? ਸੋ ਸਭ ਤੋਂ ਪਹਿਲਾਂ ਸਾਡੇ ਨਾਲ ਪਿੰਡ ਦੇ ਸਰਪੰਚ ਸਾਹਿਬ ਹੈਗੇ ਨੇ, ਸਰਪੰਚ ਸਾਹਿਬ ਨਾਲ ਗੱਲ ਕਰਦੇ ਹੈਗੇ ਆ। ਸਰਪੰਚ ਸਾਹਿਬ, ਸਰਕਾਰ ਵੱਲੋਂ 2022 ਦੇ ਵਿੱਚ
ਜੀ
ਚਾਰ ਮੁੱਦੇ ਵੱਡੇ ਲੈ ਕੇ ਆਂਦੇ ਗਏ ਸੀਗੇ, ਜਿਹਦੇ 'ਚ ਪਹਿਲਾ ਮੁੱਦਾ ਸੀਗਾ ਸਿਹਤ ਸਹੂਲਤਾਂ ਦੇਣੀਆਂ, ਦੂਜਾ ਮੁੱਦਾ ਸੀਗਾ ਨਸ਼ੇ ਤੋਂ ਦੂਰ ਰਹਿਤ ਕਰਨਾ, ਤੀਜਾ ਸੀਗਾ ਪੜ੍ਹਾਈ ਦਾ।
ਜੀ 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 ਜੀ।
ਜੇ ਆਪਾਂ ਥੰਮਣ ਵਾਲਾ ਪਿੰਡ ਦੀ ਗੱਲ ਕਰੀਏ ਤੇ ਕਿਹੜੇ ਕੰਮ ਜਿਹੜੇ ਹੈਗੇ ਨੇ, ਜਿਹੜੇ ਮੈਂ ਤੁਹਾਨੂੰ ਚਾਰ ਗਿਣਾਏ ਨੇ, ਕਿਹੜਾ ਕੰਮ ਇਹਦੇ ਵਿੱਚੋਂ ਰਹਿੰਦਾ ਜਿਹੜਾ ਨਹੀਂ ਹੋਇਆ?
ਜੀ, ਹਾਂਜੀ, ਪਹਿਲਾਂ ਤਾਂ ਨੈਸ਼ਨਲ ਚੈਨਲ ਵਾਲਿਆਂ ਦਾ ਮੈਂ ਧੰਨਵਾਦ ਕਰਦਾ ਜੀ ਸਾਡੇ ਪਿੰਡ ਪਹੁੰਚਣ 'ਤੇ। ਸਾਰੇ ਪਿੰਡ ਵੱਲੋਂ, ਸਾਰੀ ਪੰਚਾਇਤ ਵੱਲੋਂ ਧੰਨਵਾਦ ਕੀਤਾ ਜਾਂਦਾ ਜੀ। ਦੂਜਾ, ਤੁਸੀਂ ਜਿਹੜੀ ਮੈਨੂੰ ਗੱਲ ਪੁੱਛੀ ਹੈ ਵੀ ਨਸ਼ਿਆਂ ਦੇ ਜਾਂ ਵਿਕਾਸ ਦਾ ਕੋਈ ਕੰਮ ਹੈ, ਸਾਡੇ ਪਿੰਡ ਨਸ਼ਿਆਂ ਦਾ ਤਕਰੀਬਨ 80 ਤੋਂ 85% ਕੰਮ ਵਧੀਆ ਹੋਇਆ। ਸਾਡੇ ਪਿੰਡ 'ਚ ਨਸ਼ਾ ਹੈ ਨਹੀਂ ਗਾ ਤਕਰੀਬਨ, ਕੋਈ ਕੀ ਇੱਕਾ ਦੁੱਕਾ ਕੋਈ ਬੰਦੇ ਰਹਿ ਗਏ ਆ ਜੀ। ਅਸੀਂ ਨਸ਼ੇ ਦਾ ਯੁੱਧ ਨਸ਼ਿਆਂ ਵਿਰੁੱਧ ਚੱਲਿਆ ਸੀਗਾ, ਅਸੀਂ ਬੰਦੇ ਜਮ੍ਹਾਂ ਵੀ ਕਰਵਾਏ ਦੋ ਤਿੰਨ, ਠੀਕ ਹੈ ਜੀ, ਉਹਨਾਂ ਨੇ ਕੁਛ ਹੱਦ ਤੱਕ।
ਸਰਪੰਚ ਸਾਹਿਬ, ਤੁਸੀਂ ਨਾ ਬਹੁਤ ਵੱਡੀ ਗੱਲ ਕਹਿ ਰਹੇ ਹੋ, 85% ਤੁਸੀਂ ਕਹਿ ਰਹੇ ਹੋ ਵੀ ਨਸ਼ਾ ਖਤਮ ਹੋ ਗਿਆ ਪਿੰਡ ਦੇ ਵਿੱਚ।
ਜੀ। ਹਾਂਜੀ। ਨਹੀਂ, ਸਾਡੇ ਹੋਇਆ ਜੀ, ਸਾਡੇ ਤੇ ਇੱਕਾ ਦੁੱਕਾ ਰਹਿ ਗਿਆ, ਕੋਈ ਬਾਹਲਾ ਹੈ ਨਹੀਂਗਾ, ਨਾ ਤਾਂ ਸਾਡੇ ਵੇਚਣ ਵਾਲਾ ਜੀ ਕੋਈ ਨਸ਼ਾ ਵੇਚਣ ਵਾਲਾ, ਕੋਈ ਇੱਕਾ ਦੁੱਕਾ ਮੁੰਡੇ ਕੋਈ ਰਹਿੰਦੇ ਆ, ਉਹ ਵੀ ਸ਼ਾਇਦ ਹੋ ਸਕਦਾ ਕੋਈ 2-4 ਦਿਨਾਂ 'ਚ, 10 ਦਿਨਾਂ 'ਚ ਅਸੀਂ ਜਮ੍ਹਾਂ ਕਰਵਾਉਣੇ ਆ ਤੇ ਉਹ ਵੀ ਛਡਾਵਾਂਗੇ। ਦੂਰੀ ਵਾਰ ਮੁਹਿੰਮ ਚੱਲੀ ਹੈ।
ਨਹੀਂ, ਕੋਈ ਪੰਚਾਇਤ ਵੱਲੋਂ ਮਤਾ ਪਾਇਆ ਗਿਆ ਸੀਗਾ ਜਾਂ ਉਹ ਜਿਹੜੇ ਨੌਜਵਾਨ ਨਸ਼ਾ ਕਰਦੇ ਸੀਗੇ ਉਹਨਾਂ ਦਾ ਇਲਾਜ ਕਰਵਾਇਆ ਗਿਆ?
ਹਾਂਜੀ, ਉਹਨਾਂ ਦਾ ਇਲਾਜ ਕਰਵਾਇਆ ਗਿਆ। ਅਸੀਂ ਨਸ਼ਾ ਛਡਾਊ ਕੇਂਦਰ ਛੱਡੇ ਸੀ ਜੀ ਤਿੰਨ ਜਾਣੇ ਅਸੀਂ, ਉਹ ਬੰਦਿਆਂ ਨੇ ਛੱਡਿਆ ਨਸ਼ਾ। ਦੂਜਾ ਨੰਬਰ ਮਤਾ ਪਾ ਕੇ ਅਸੀਂ ਦਿੱਤਾ ਸੀ ਪੁਲਿਸ ਨੂੰ, ਉਹਨਾਂ ਨੂੰ ਇਹ ਮਤਾ ਪਾ ਕੇ ਦਿੱਤਾ ਸੀ ਵੀ ਜੇ ਕੋਈ ਨਸ਼ੇ ਵਾਲਾ ਫੜਿਆ ਜਾਂਦਾ ਜਾਂ ਅਸੀਂ ਪੰਚਾਇਤ ਮਗਰ ਨਾ ਆਊਗੀ ਜੀ ਤੇ ਇਹਦੇ ਬੰਦੇ ਦੇ ਛਡਾਇਆ ਨਹੀਂ ਅਸੀਂ ਬੰਦਾ ਕੋਈ ਨਸ਼ੇ ਵਾਲਾ ਜੀ ਅਸੀਂ।
ਬਿਲਕੁਲ, ਅਸੀਂ News State Punjab Haryana Himachal ਦੇ ਉੱਪਰ ਪਹਿਲਾਂ ਖਬਰ ਵੀ ਇਸ ਪਿੰਡ ਦੀ ਚਲਾਈ ਸੀਗੀ, ਜਦੋਂ ਕਿ ਪਿੰਡ ਵਾਸੀਆਂ ਨੇ ਇੱਕ ਮਤਾ ਪਾਇਆ ਸੀਗਾ ਕਿ ਜੇਕਰ ਕੋਈ ਨਸ਼ੇ ਦਾ ਸਮਗਲਰ, ਨਸ਼ਾ ਵੇਚਣ ਵਾਲਾ ਕੋਈ ਪੁਲਿਸ ਪਕੜਦੀ ਹੈਗੀ ਆ ਤਾਂ ਪਿੰਡ ਦੀ ਪੰਚਾਇਤ ਜਾਂ ਪਿੰਡ ਵਾਸੀ ਕੋਈ ਵੀ ਉਹਦੇ ਮਗਰ ਜਿਹੜਾ ਹੈਗਾ ਨਹੀਂ ਜਾਊਗਾ। ਤੋ ਨਸ਼ੇ ਦੀ ਗੱਲ ਕੀਤੀ ਹੈਗੀ ਆ ਤੇ ਨਸ਼ਾ ਪਿੰਡ ਦੇ ਵਿੱਚ ਇਹਨਾਂ ਨੇ ਦੱਸਿਆ ਕਿ 85%, ਬਿਲਕੁਲ ਜੀ 85% ਦੱਸਿਆ ਜੀ ਕਹਿੰਦੇ ਨਸ਼ਾ ਮੁੱਕ ਗਿਆ ਜੀ। ਹੁਣ ਆਪਾਂ ਗੱਲ ਕਰੀਏ ਐਜੂਕੇਸ਼ਨ ਦੀ ਤੇ ਸਕੂਲਾਂ ਦੀ ਕੀ ਪੋਜੀਸ਼ਨ ਹੈਗੀ ਇੱਥੇ?
ਸਕੂਲ ਦਾ ਹੀ ਤੁਹਾਨੂੰ ਦਿਸੀ ਜਾਂਦਾ ਵੀ ਕਮਰੇ ਕਮਰੇ ਛੱਤਾਂ ਛੱਤਾਂ ਡਿੱਗਦੀਆਂ ਜੀ, ਛੱਤਾਂ ਬਦਲਣ ਵਾਲੀਆਂ ਤੇ ਟੀਚਰਾਂ ਦੀ ਵੀ ਘਾਟ ਹੈ ਜੀ, ਦੋਨੋਂ ਚੀਜ਼ਾਂ ਦੀ ਘਾਟ ਹੈ। ਤੇ ਨਸ਼ੇ ਬਾਰੇ ਜਿਹੜਾ ਸਰਪੰਚ ਸਾਹਿਬ ਨੇ ਦੱਸਿਆ, ਨਸ਼ਾ ਇਹਨਾਂ ਨੇ ਘਰ ਘਰ ਜਾ ਕੇ ਤਕਰੀਬਨ ਆਮ ਲੋਕਾਂ ਨੂੰ ਇਹ ਗੱਲ ਕਹੀ ਆ ਵੀ ਨਸ਼ਾ ਨਹੀਂ ਕਰਨਾ ਤੇ ਅਸੀਂ ਨਸ਼ੇ ਵਾਲੇ ਦੇ ਮਗਰ ਨਹੀਂ ਜਾਣਾ।
ਅੱਛਾ, ਇਹ ਸਕੂਲ ਜਿਹੜਾ ਹੈਗਾ ਇਹ ਇੱਥੇ ਮਤਲਬ ਕਿ ਪ੍ਰਾਇਮਰੀ ਹੈ ਕਿ ਹਾਇਰ ਸੈਕੰਡਰੀ?
ਨਹੀਂ, ਪ੍ਰਾਇਮਰੀ ਆ ਜੀ, ਪ੍ਰਾਇਮਰੀ ਸਕੂਲ ਆ ਜੀ।
ਤੇ ਫਿਰ ਬੱਚਿਆਂ ਨੂੰ ਪ੍ਰਾਇਮਰੀ ਤੋਂ ਬਾਅਦ ਕਿੱਥੇ ਜਾਣਾ ਪੈਂਦਾ ਪੜ੍ਹਨ?
ਖੁਖਰਾਣੇ ਜਾਣਾ ਪੈਂਦਾ ਜੀ, ਬਘੇਲੇ ਜਾਣਾ ਪੈਂਦਾ ਜੀ।
ਜਾਣ ਵਾਸਤੇ ਕੋਈ ਸੁਵਿਧਾ ਸਰਕਾਰ ਵੱਲੋਂ?
ਕੋਈ ਸਾਧਨ ਨਹੀਂਗਾ ਜੀ, ਕੋਈ ਸਾਧਨ ਨਹੀਂਗਾ ਜੀ। ਕੋਈ ਤੁਰ ਕੇ ਜਾਂਦੇ, ਕੋਈ ਵਿਚਾਰੇ ਆਪ ਆਟੋ ਦੇ ਕਿਰਾਇਆ ਦੇ ਕੇ ਜਾਂਦੇ ਜੀ ਆਪੋ ਆਪਣਾ।
ਖੁਖਰਾਣਾ ਸਕੂਲ ਇੱਥੋਂ ਕਿੰਨੇ ਕਿਲੋਮੀਟਰ ਪੈ ਜਾਂਦਾ?
ਇੱਥੋਂ 3 ਕਿਲੋਮੀਟਰ ਪੈ ਜਾਂਦਾ, 2 ਕਿਲੋਮੀਟਰ ਖੁਖਰਾਣਾ ਤੇ ਪਹਿਲੀ ਸਾਈਡ ਤੇ ਖੁਖਰਾਣੇ ਦੇ ਸਕੂਲ ਆ, ਕਿਲੋਮੀਟਰ ਪਿੰਡ ਦੇ ਵਿੱਚ ਵਿੱਚ ਹੀ ਪੈ ਜਾਂਦਾ ਜੀ ਉਹ।
ਯਾਨੀ ਕਿ ਤੁਹਾਡਾ ਕਹਿਣ ਦਾ ਮਤਲਬ ਹੈਗਾ ਕਿ 6ਵੀਂ 'ਚ ਜੇ ਬੱਚੇ ਨੂੰ ਦਾਖਲ ਕਰਾਉਣਾ ਤੇ ਉਹ ਜਿਹੜਾ ਹੈਗਾ ਖੁਖਰਾਣੇ ਜਾਣਾ ਪਊਗਾ।
ਹਾਂਜੀ। ਜਾਣਾ ਪੈਂਦਾ ਜੀ। ਕਈ ਵਾਰੀ ਸਕੂਟਰਾਂ ਤੇ ਮੋਟਰਸਾਈਕਲ ਤੇ ਵੀ ਬਿਠਾ ਕੇ ਲਿਆਉਣੇ, ਚਾਰ ਚਾਰ ਬੱਚਿਆਂ ਨੂੰ ਇਕੱਠਿਆਂ ਨੂੰ ਵੀ ਬਿਠਾ ਕੇ ਲਿਆਉਣੇ ਜੀ। ਬੈਗ ਭਾਰੇ ਆ, ਬੱਚੇ ਛੋਟੇ ਆ ਜੀ। ਹਾਂਜੀ।
ਕਿੰਨੀ ਆਬਾਦੀ ਹੈ ਪਿੰਡ ਦੀ ਜੀ ਇੱਥੇ?
ਆਬਾਦੀ ਤਕਰੀਬਨ 12-1300 ਹੈਗਾ ਜੀ, ਜ਼ਿਆਦਾ ਆਬਾਦੀ ਨਹੀਂ ਗੀ, ਛੋਟਾ ਪਿੰਡ ਹੈ ਜੀ।
12 ਤੇ ਛੋਟਾ ਪਿੰਡ ਹੈ, ਲੇਕਿਨ ਸਭ ਤੋਂ ਵੱਡੀ ਗੱਲ ਇਹ ਹੈਗੀ ਹੈ ਕਿ ਪਿੰਡ ਵਾਸੀਆਂ ਨੂੰ 6ਵੀਂ ਤੋਂ ਬਾਅਦ ਸਕੂਲ ਤਾਂ ਮੈਂ ਤੁਹਾਨੂੰ ਦਿਖਾ ਰਿਹਾ ਸੀਗਾ, ਮੈਂ ਇਸੇ ਕਰਕੇ ਸਭ ਤੋਂ ਪਹਿਲਾਂ ਸਕੂਲ ਦਿਖਾਇਆ ਸੀਗਾ ਕਿਉਂਕਿ ਸਰਕਾਰ ਲਗਾਤਾਰ ਇਹੀ ਜ਼ੋਰ ਲਾ ਰਹੀ ਹੈਗੀ ਹੈ ਕਿ ਅਸੀਂ ਸਿੱਖਿਆ ਕ੍ਰਾਂਤੀ ਲੈ ਕੇ ਆਉਣੀ ਹੈਗੀ ਹੈ। ਹੁਣ ਕ੍ਰਾਂਤੀ ਜਿਹੜੀ ਹੈਗੀ ਆ ਉਹ ਸਾਹਮਣੇ ਨਜ਼ਰ ਆ ਰਹੀ ਹੈ ਕਿ 6ਵੀਂ ਤੋਂ ਬਾਅਦ ਬੱਚਿਆਂ ਨੂੰ ਇੱਥੋਂ 8 ਤੋਂ 10 ਕਿਲੋਮੀਟਰ ਦੂਰ ਜਿਹੜਾ ਹੈਗਾ ਉਹ ਭੇਜਣਾ ਪੈਂਦਾ ਹੈਗਾ ਔਰ ਬੱਚਿਆਂ ਨੂੰ ਬਾਹਰ ਭੇਜਣਾ, ਅਸੀਂ ਸੋਚਦੇ ਹਾਂ ਵਿਦੇਸ਼ਾਂ 'ਚ ਭੇਜਣਾ ਤੇ ਕਿੰਨਾ ਲੱਗਦਾ, ਪਰ ਜੇ ਪੜ੍ਹਾਈ ਵਾਸਤੇ ਸਾਨੂੰ 8 ਕਿਲੋਮੀਟਰ ਜਾਣਾ ਪਵੇ ਤਾਂ ਅਸੀਂ ਕੀ ਅੱਗੇ ਤਰੱਕੀ ਕਰ ਸਕਦੇ ਹੈਗੇ। ਸੋ ਹੋਰ ਵੀ ਲੋਕ ਬੈਠੇ ਨੇ। ਅੱਛਾ, ਮੈਂ ਗੱਲ ਕਰਾਂਗਾ ਜੀ ਤੁਹਾਡੇ ਨਾਲ।
ਸਿੱਖਿਆ ਦੀ ਗੱਲ ਕੀਤੀ ਇਹਨਾਂ ਨੇ, ਨਸ਼ੇ ਦੀ ਗੱਲ ਕੀਤੀ, ਸਿਹਤ ਸਹੂਲਤਾਂ ਵੱਲੋਂ ਪਿੰਡ ਕਿੱਦਾਂ ਆਪਣਾ?
ਸਿਹਤ ਸਹੂਲਤਾਂ ਲਈ ਤਾਂ ਸਾਨੂੰ ਇੱਕ ਹੌਸਪੀਟਲ ਦੀ ਜ਼ਰੂਰਤ ਹੈ ਜੀ, ਸਾਡੇ ਹੌਸਪੀਟਲ ਨਹੀਂ ਆ। ਵੈਸੇ ਤਾਂ ਸਰਪੰਚ ਸਾਹਿਬ ਜ਼ੋਰ ਲਾ ਰਹੇ ਆ ਜੀ, ਸਾਡੇ ਹੋ ਜਾਊਗਾ ਜ਼ਰੂਰ। ਅਤੇ ਸਿਹਤ ਸਹੂਲਤਾਂ ਵੱਲੋਂ ਬਸ ਇਹੀ ਹੈ ਵੀ ਸਰਪੰਚ ਸਾਹਿਬ ਸਾਨੂੰ ਵਧੀਆ ਮਿਲੇ ਹੋਏ ਆ, ਬਾਕੀ ਜ਼ੋਰ ਲਾ ਰਹੇ। ਸਾਡੇ ਹੌਸਪੀਟਲ ਨਹੀਂ ਹੈ ਜੀ, ਸਾਨੂੰ ਪਾਸੇ ਜਾਣਾ ਪੈਂਦਾ ਮੋਗੇ, ਤਲਵੰਡੀ, ਇਸ ਪਾਸੇ ਜਾਣਾ ਪੈਂਦਾ ਜੀ।
ਇਸ ਪਾਸੇ ਜਾਣਾ ਪੈਂਦਾ।
ਹਾਂਜੀ।
ਤੁਹਾਨੂੰ ਲੱਗਦਾ ਵੀ ਜਿਸ ਤਰੀਕੇ ਨਾਲ ਸਰਕਾਰ ਕਹਿ ਰਹੀ ਸੀ ਜੀ ਅਸੀਂ ਪਿੰਡ ਪਿੰਡ ਡਿਸਪੈਂਸਰੀਆਂ ਖੋਲ੍ਹੀਆਂ ਹੈਗੀਆਂ ਨੇ, ਡਿਸਪੈਂਸਰੀ ਵੀ ਹੈ ਨਹੀਂ ਤੁਹਾਡੇ ਸਕੂਲ ਪਿੰਡ 'ਚ?
ਨਹੀਂ ਹੈ ਨਹੀਂ ਨਾ ਜੀ, ਬਾਕੀ ਲਾਮੀ ਪਿੰਡੇ ਦਾ ਹੈਗੇ, ਸਾਡੇ ਨਹੀਂ ਹੈ ਨਹੀਂ ਜੀ।
ਪਿੰਡ ਦੇ ਵਿੱਚ ਡਿਸਪੈਂਸਰੀ ਵੀ ਨਹੀਂ ਹੈਗੀ। ਬਹੁਤ ਵੱਡੀ ਗੱਲ ਪਿੰਡ ਵਾਸੀ ਕਹਿ ਰਹੇ ਹੈਗੇ ਨੇ ਕਿ ਸਾਨੂੰ ਜੇਕਰ ਕੋਈ ਮਾੜੀ ਮੋਟੀ ਵੀ ਪ੍ਰੋਬਲਮ ਹੁੰਦੀ ਹੈਗੀ ਆ ਤਾਂ ਜਾਂ ਤਾਂ ਜਿਹੜੇ ਪਿੰਡ ਦੇ ਵਿੱਚ RMP doctor ਬੈਠੇ ਹੈਗੇ ਨੇ ਉਹਨਾਂ ਤੋਂ ਦਵਾਈ ਲੈਣੀ ਪੈਂਦੀ ਹੈ, ਜਾਂ ਸਾਨੂੰ ਫਿਰ 12 ਕਿਲੋਮੀਟਰ ਤੋਂ ਤਲਵੰਡੀ ਭਾਈ ਤੇ ਜਾਂ ਫਿਰ 15-16 ਕਿਲੋਮੀਟਰ ਮੋਗੇ ਹਸਪਤਾਲ ਦੇ ਵਿੱਚ ਜਾਣਾ ਪੈਂਦਾ। ਹੋਰ ਵੀ ਬਜ਼ੁਰਗ ਮਗਰੇ ਬੈਠੇ ਨੇ, ਇਹਨਾਂ ਨਾਲ ਗੱਲ ਕਰਦੇ ਹੈਗੇ ਕੀ ਇਹਨਾਂ ਦਾ ਕਹਿਣਾ ਹੈਗਾ।
ਨੌਜਵਾਨ।
ਨੌਜਵਾਨਾਂ ਕੋਲ ਚੱਲਦੇ, ਕਿਉਂਕਿ ਨੌਜਵਾਨਾਂ ਵਾਸਤੇ ਜਿਹੜਾ ਇਸ ਵੇਲੇ ਸਭ ਤੋਂ ਵੱਡੀ ਜ਼ਰੂਰਤ ਹੈਗੀ ਹੈ। ਜੇ ਆਪਾਂ ਗੱਲ ਕਰੀਏ, ਸਰਕਾਰ ਕਹਿੰਦੀ ਹੈਗੀ ਆ ਨੌਜਵਾਨ ਨਸ਼ੇ ਤੋਂ ਦੂਰ ਰਹਿਣ।
ਹਾਂਜੀ।
ਸਰਪੰਚ ਸਾਹਿਬ ਨੇ ਦੱਸਿਆ ਵੀ ਤੁਹਾਡੇ ਪਿੰਡ ਦੇ ਵਿੱਚ 85% ਲੋਕ ਜਿਹੜਾ ਹੈਗਾ ਨਸ਼ਾ ਛੱਡ ਚੁੱਕੇ ਆ।
ਹਾਂਜੀ, ਬਿਲਕੁਲ ਛੱਡ ਚੁੱਕੇ ਜੀ।
ਨੌਜਵਾਨਾਂ ਵਾਸਤੇ ਖੇਡਣ ਵਾਸਤੇ ਕੋਈ ਇੰਤਜ਼ਾਮ ਹੈਗਾ?
ਹਾਂਜੀ, ਗਰਾਊਂਡ ਦਾ ਸ਼ੁਰੂ ਹੋਣਾ 3-4 ਦਿਨਾਂ ਨੂੰ ਕੰਮ, ਗਰਾਊਂਡ ਬਣ ਰਿਹਾ। ਬਹੁਤ ਉਤਸ਼ਾਹ ਨੌਜਵਾਨਾਂ 'ਚ ਖੇਡਣ ਦਾ, ਪਹਿਲਾਂ ਤੋਂ ਇਹ ਚੀਜ਼ ਵੱਲ ਬਹੁਤ ਧਿਆਨ ਆ।
ਨੌਜਵਾਨ ਪੀੜ੍ਹੀ ਨੂੰ ਖੇਡਣ ਵਾਸਤੇ ਲਾਉਣ ਵਾਸਤੇ ਤੁਸੀਂ ਦੱਸਿਆ ਗਰਾਊਂਡ ਬਣ ਰਹੀ ਹੈਗੀ ਹੈ, ਤੇ ਆਪਾਂ ਸਰਪੰਚ ਸਾਹਿਬ ਕੋਲ ਹੀ ਚੱਲਦੇ ਦੁਬਾਰਾ ਫਿਰ। ਸਰਪੰਚ ਸਾਹਿਬ, ਨੌਜਵਾਨ ਕਹਿੰਦੇ ਆ ਜੀ ਗਰਾਊਂਡ ਤੇ ਗਰਾਊਂਡ ਵਾਸਤੇ ਕੋਈ ਤੁਹਾਨੂੰ ਸਰਕਾਰ ਵੱਲੋਂ ਕੋਈ ਫੰਡ ਜਾਂ ਕੋਈ ਗੱਲ ਹੋਈ ਜੀ?
ਜੀ, ਗਰਾਊਂਡ ਦਾ ਸਾਨੂੰ ਜੀ ਫੰਡ ਮਿਲਿਆ 33,32,000 ਰੁਪਈਆ ਆਇਆ ਜੀ। ਇੱਕ ਦੋ ਦਿਨਾਂ 'ਚ ਸਟਾਰਟ ਹੋ ਜੂ ਗਰਾਊਂਡ ਬਣਨਾ। ਮੈਂ ਕੱਲ੍ਹ ਗਿਆ ਸੀਗਾ ਠੇਕੇਦਾਰਾਂ ਕੋਲੇ, ਉਹ ਆਂਹਦੇ ਸੀ ਇੱਕ ਦੋ ਦਿਨ 'ਚ ਆ ਕੇ ਗਰਾਊਂਡ ਦੀ ਅਸੀਂ ਜਿਹੜੀ ਵੀ ਕੰਮ ਵਿੱਚ ਹੈਗਾ ਰਿਕੁਆਇਰਮੈਂਟਾਂ ਜਿਹੜੀਆਂ ਉਹ ਕਰਾਂਗੇ ਜੀ ਪੂਰੀਆਂ ਅਸੀਂ। ਸਾਨੂੰ ਇਹ ਫੰਡ ਮਿਲੇ ਵੇ 33,32,000 ਰੁਪਈਆ ਸਾਨੂੰ ਆਏ ਵੇ ਆ। ਨਹੀਂ, ਗਰਾਊਂਡ ਵਾਸਤੇ ਆ ਜੀ ਇਹ।
ਇਹ ਸਿਰਫ ਗਰਾਊਂਡ ਵਾਸਤੇ ਹੀ ਆਇਆ?
ਹਾਂਜੀ।
ਸਰਪੰਚ ਸਾਹਿਬ, ਪਿੰਡ ਵਾਸੀਆਂ ਦਾ ਇਹ ਕਹਿਣਾ ਸੀਗਾ ਵੀ ਸਭ ਤੋਂ ਵੱਡੀ ਜ਼ਰੂਰਤ ਹੈਗੀ ਹੈ ਸਕੂਲ ਦੀ। ਹੁਣ ਕੁੜੀਆਂ ਨੇ 15-16 ਕਿਲੋਮੀਟਰ ਪੜ੍ਹਨ ਜਾਣਾ, 6ਵੀਂ ਤੋਂ ਬਾਅਦ ਤੁਹਾਨੂੰ 7ਵੀਂ 8ਵੀਂ 'ਚ ਜਾਂ 6ਵੀਂ 'ਚ ਜਿਹੜਾ ਹੈਗਾ ਖੁਖਰਾਣੇ ਜਾਂ ਮੋਗੇ ਜਾਂ ਕਿਤੇ ਹੋਰ ਪਾਸੇ ਜਾਣਾ ਪੈਂਦਾ।
ਅਸੀਂ ਇਹ ਸਾਡੀ ਪਿੰਡ ਦੀ ਆਬਾਦੀ ਘੱਟ ਕਰਕੇ ਨਾ ਬੱਚੇ ਪ੍ਰਾਇਮਰੀ 'ਚ ਵੀ ਘੱਟ ਆ ਜੀ, 50 ਕੁ ਬੱਚੇ ਹੀ ਆ ਜੀ। ਇਸ ਕਰਕੇ ਇੱਕ ਦੋ ਵਾਰ ਗੱਲ ਹੋਈ ਆ ਮੇਰੀ ਜਾ ਕੇ, ਪਰ ਉਹ ਬੱਚੇ ਘੱਟ ਹੋਣ ਦੇ ਕਰਕੇ ਸਾਡੇ ਨਹੀਂ ਹੋ ਰਿਹਾ, ਇਹ ਸਕੂਲ ਵੱਡਾ ਨਹੀਂ ਹੋ ਰਿਹਾ ਜੀ। ਪਹਿਲਾਂ ਵੀ ਕਹਿ ਰਹੇ ਸੀਗੇ, ਪਹਿਲਾਂ ਮੈਥੋਂ ਪਹਿਲਾਂ ਵੀ ਜਿੰਨੇ ਸਰਪੰਚ ਆਏ ਸਾਰਿਆਂ ਨੇ ਜ਼ੋਰ ਲਾਇਆ ਵੀ ਸਕੂਲ ਵੱਡਾ ਹੋ ਜੇ, ਪਰ ਬੱਚੇ ਘੱਟ ਹੋਣ ਦੇ ਕਰਕੇ ਵੱਡਾ ਨਹੀਂ ਹੋ ਰਿਹਾ ਸਕੂਲ, ਦੂਜਿਆਂ ਪਿੰਡਾਂ 'ਚ ਜਾਣਾ ਪੈਂਦਾ ਸਾਨੂੰ ਜੀ।
ਤੁਹਾਡਾ ਮਤਲਬ ਕਿ ਬੱਚਿਆਂ ਦੀ ਸਟਰੈਂਥ ਨਹੀਂ ਹੈਗੀ, ਇਸ ਕਰਕੇ ਜਿਹੜਾ ਹੈਗਾ ਤੁਹਾਨੂੰ ਬਾਹਰ ਜਾਣਾ ਪੈਂਦਾ।
ਹਾਂਜੀ ਹਾਂਜੀ
ਔਰ ਪ੍ਰਾਇਮਰੀ ਸਕੂਲ 'ਚ ਸਿਰਫ 50 ਬੱਚੇ ਹੀ ਤੁਹਾਡੇ ਹਿਸਾਬ ਨਾਲ ਇਸ ਵੇਲੇ?
ਹਾਂਜੀ ਹਾਂਜੀ, 50-60 ਬੱਚੇ ਹੀ ਆ। ਹਾਂਜੀ ਹਾਂਜੀ,
50 60। ਚਲੋ,
ਇਮਾਰਤ ਹੋਵੇ, ਟੀਚਰ, ਉਹ ਤਾਂ ਬੱਚੇ ਵੀ ਭਰਤੀ ਇੱਥੇ ਹੋ ਜਾਣਗੇ ਜੀ।
ਬਟ ਹੋ ਜਾਂਦੇ। ਹਾਂਜੀ,
ਇੱਥੇ ਲੋਕ ਕਰਨਗੇ ਜਦੋਂ ਟੀਚਰ ਵੀ ਹਣੀ, ਇਮਾਰਤ ਵੀ ਹਣੀ ਜੀ, ਇਸ ਕਰਕੇ ਬੱਚਿਆਂ ਨੂੰ ਬਾਹਰ ਭੇਜਦੇ ਜੀ।
ਕਿੰਨੇ ਟੀਚਰ ਹੈਗੇ ਇਸ ਪਿੰਡ ਦੇ ਵਿੱਚ ਜੀ?
ਟੀਚਰ ਇੱਕ ਹੀ ਆ ਸਰਕਾਰੀ, ਤਾਂ ਮੇਰੇ ਖਿਆਲ ਦੋ ਪ੍ਰਾਈਵੇਟ ਆ ਜੀ।
ਚਾਰ ਟੀਚਰ ਤਾਂ ਚਾਰ ਹੈਗੇ।
ਹਾਂਜੀ।
ਮਤਲਬ ਕਿ ਇੱਕੋ ਸਰਕਾਰੀ ਟੀਚਰ ਇੱਕੋ ਹੀ ਹੈਗਾ ਇੱਥੇ
ਹਾਂਜੀ, ਇੱਕ ਇੱਕ ਹੀ ਆ ਜੀ।
ਹਾਂਜੀ
ਹਾਂਜੀ ਹਾਂਜੀ, ਕਲਾਸਾਂ ਪੰਜ ਆ ਜੀ।
ਤੇ ਕਲਾਸਾਂ ਪੰਜ ਵੀ ਪੰਜਵੀਂ ਤੱਕ।
ਹਾਂਜੀ।
ਬੜੀ ਮੰਦਭਾਗੀ ਗੱਲ ਹੈਗੀ ਹੈ, ਜਿੱਥੇ ਅਸੀਂ ਸਿੱਖਿਆ ਦੀ ਕ੍ਰਾਂਤੀ ਲਿਆਉਣ ਦੀ ਗੱਲ ਕਰਦੇ ਹੈਗੇ ਆ, ਉੱਥੇ ਪੰਜਵੀਂ ਕਲਾਸ ਤੱਕ 50-60 ਬੱਚੇ ਹੈਗੇ ਨੇ ਸਿਰਫ ਇਸ ਸਕੂਲ ਦੇ ਵਿੱਚ ਔਰ ਟੀਚਰ ਵੀ ਇੱਕੋ ਹੀ ਹੈ। ਸਰਪੰਚ ਸਾਹਿਬ, ਦੂਜੀ ਗੱਲ ਆ ਗਈ ਸਿਹਤ ਸਹੂਲਤਾਂ ਦੀ। ਮੁਹੱਲਾ ਕਲੀਨਿਕ ਬੜੇ ਖੋਲ੍ਹੇ, ਪਿੰਡ ਪਿੰਡ ਮੁਹੱਲਾ ਕਲੀਨਿਕ ਖੋਲ੍ਹੇ, ਰੋਜ਼ ਹੀ ਬਿਆਨ ਆਉਂਦਾ ਹੈਗਾ ਸਰਕਾਰ ਦਾ, ਤੇ ਉਹਨੂੰ ਲੈ ਕੇ ਕੀ ਹੈ?
ਦੇਖੋ ਜੀ, ਮੁਹੱਲਾ ਕਲੀਨਿਕ ਖੋਲ੍ਹੇ ਆ, ਬਾਹਰ ਤਾਂ ਖੁੱਲ੍ਹੇ ਆ, ਸਾਡੇ ਤਾਂ ਹਜੇ ਤੱਕ ਨਹੀਂ ਕੁਛ ਬਣਿਆ ਜੀ। ਨੇੜੇ ਵੀ ਹੈ ਨਹੀਂ ਮੁਹੱਲਾ ਕਲੀਨਿਕ ਕਿਤੇ ਵੀ। ਸਾਨੂੰ ਤਾਂ ਉਹੀ ਆ, ਇੱਥੋਂ 10 ਕਿਲੋਮੀਟਰ ਤਲਵੰਡੀ ਭਾਈ ਆ, 20-22 ਕਿਲੋਮੀਟਰ ਮੋਗਾ।
ਦੌਲਤਪੁਰਾ ਤੇ ਤਲਵੰਡੀ ਆ।
ਹਾਂਜੀ, ਤਲਵੰਡੀ ਇੰਨੀ ਦੂਰ ਆ, 10-15 ਕਿਲੋਮੀਟਰ ਤਾਂ ਜਾਣਾ ਹੀ ਪੈਂਦਾ ਜੀ ਸਾਨੂੰ ਜੀ। ਹਾਂਜੀ ਹਾਂਜੀ।
ਬਜ਼ੁਰਗੋ, ਤੁਹਾਡੀ ਕਿੰਨੀ ਉਮਰ ਹੋ ਗਈ ਹੈ?
ਮੇਰੀ ਤਾਂ ਉਮਰ ਬਹੁਤ ਆ, ਮੇਰੇ ਕੋਲ ਬੋਲਿਆ ਨਹੀਂ ਮੇਰੇ ਕੋਲ ਜਾਣਾ।
ਨਹੀਂ, ਕਿੰਨੀ ਉਮਰ ਹੈ ਤੁਹਾਡੀ?
88 ਸਾਲ ਦੀ ਹੈ।
88 ਸਾਲ ਦੀ ਉਮਰ ਹੈ।
ਆਹੋ।
ਤੇ ਤੁਹਾਨੂੰ ਲੱਗਦਾ ਵੀ ਸਾਨੂੰ ਦੇਸ਼ ਆਜ਼ਾਦੀ ਦੇ ਟਾਈਮ ਦੇ ਉੱਤੇ ਤੁਸੀਂ ਬੜਾ ਕੁਝ ਦੇਖਿਆ ਹੋਣਾ, ਠੀਕ ਹੈ ਨਾ ਜੀ?
ਹਾਂ, ਵੇਖਿਆ।
47 ਵਾਲਾ ਵੀ ਸੰਤਾਪ ਦੇਖਿਆ, ਉਸ ਤੋਂ ਬਾਅਦ ਸਾਰੇ ਦੇਖੇ।
47 ਵਾਲਾ ਕੰਮ ਵੇਖਿਆ।
ਕੀ ਤੁਹਾਨੂੰ ਲੱਗਦਾ ਵੀ ਸਰਕਾਰਾਂ ਕੋਈ ਪਿੰਡਾਂ ਬਾਰੇ ਸੋਚ ਰਹੀਆਂ?
ਨਹੀਂ, ਮੈਨੂੰ ਕੋਈ ਇੰਨਾ ਦੱਸਿਆ ਨਹੀਂ ਜਾਣਾ ਜੀ।
ਨਹੀਂ, ਕਿਉਂ ਲੱਗਦਾ ਤੁਹਾਨੂੰ ਕੋਈ ਵੀ ਕੋਈ ਪਿੰਡਾਂ ਬਾਰੇ ਕੋਈ ਸੋਚਦੀਆਂ ਸਰਕਾਰਾਂ?
ਸਰਕਾਰਾਂ ਮੈਂ ਕਹਿ ਨਹੀਂ ਸਕਦਾ ਗਾ ਜੀ, ਮੇਰਾ ਕੋਈ ਸਰੀਰ ਥੋੜ੍ਹਾ ਜਿਹਾ ਕੰਨ ਵਜਾਇਆ।
ਬਿਲਕੁਲ ਜੀ,
ਆਉਣਾ ਟੀਵੀ ਵਾਲੇ ਆ ਗਏ ਸੀ 2 ਮਿੰਟ ਪਹਿਲਾਂ, ਬੰਨੀ ਪਈ।
ਸਰਕਾਰ ਵੱਲੋਂ ਵਿਕਾਸ ਦੇ ਕੰਮ ਸ਼ੁਰੂ ਜਿਹੜੇ ਹੈਗੇ ਨੇ ਇਸ ਪਿੰਡ ਦੇ ਵਿੱਚ ਕਰਵਾਏ ਨੇ।
ਮੈਂ ਕੋਈ ਗਲਤ ਬੋਲ
ਸੋ ਸਭ ਤੋਂ ਪਹਿਲਾਂ ਸ਼ੁਰੂਆਤ ਜਿਹੜੀ ਕੀਤੀ ਹੈਗੀ ਹੈ ਪਿੰਡ ਦੇ ਸਰਪੰਚ ਵੱਲੋਂ ਨਾਲੀਆਂ ਦੀ ਸ਼ੁਰੂਆਤ ਜਿਹੜੀ ਕੀਤੀ ਹੈਗੀ ਹੈ, ਇੰਟਰਲੋਕਿੰਗ ਵੀ ਕਾਫੀ ਲੱਗੀ ਹੈ। ਹੋਰ ਇੱਥੇ ਮਗਰ ਭਾਈ ਸਾਹਿਬ ਖੜੇ ਨੇ, ਉਹਨਾਂ ਨਾਲ ਗੱਲ ਕਰਦੇ ਹੈਗੇ ਆ।
ਉਹ ਮੇਰਾ ਗੁਆਂਢੀ ਖੜਾ ਮੈਂਬਰ, ਇਹਨੂੰ ਪੁੱਛ ਲਓ।
ਤੇ
ਉਧਰ ਦੀ।
ਤੁਹਾਡੇ ਕੋਲ ਆਉਣਾ ਜੀ, ਮੈਂ ਤੁਹਾਨੂੰ ਜਾਣਕਾਰੀ ਲੈਂਦੇ ਆ। ਸਰਪੰਚ ਸਾਹਿਬ ਦਾ ਕਹਿਣਾ ਜੀ ਗਰਾਊਂਡ ਵਾਸਤੇ 33 ਲੱਖ ਰੁਪਈਆ ਜਿਹੜਾ ਆ ਰਿਹਾ ਹੈਗਾ।
ਆਇਆ ਬਿਲਕੁਲ ਜੀ।
ਹਾਂਜੀ, ਨਾਲੀਆਂ ਦਾ ਕੰਮ ਤੁਹਾਡੇ ਸ਼ੁਰੂ ਚੱਲ ਰਿਹਾ ਹੈਗਾ, ਅਸੀਂ ਵੀ ਦੇਖ ਰਹੇ ਹਾਂ ਕਿ ਨਾਲੀਆਂ ਦਾ ਕੰਮ ਚੱਲ ਰਿਹਾ ਹੈਗਾ।
ਹਾਂਜੀ।
ਕੀ ਤੁਹਾਨੂੰ ਲੱਗਦਾ ਵੀ ਜਿਹੜੀਆਂ ਸਿਹਤ ਸਹੂਲਤਾਂ ਤੇ ਐਜੂਕੇਸ਼ਨ ਦੀ ਹੈਗੀ ਹੈ, ਇਹਦੀ ਕਿੰਨੀ ਕੁ ਲੋੜ ਹੈਗੀ ਹੈ?
ਐਜੂਕੇਸ਼ਨ ਔਰ ਦੂਜਾ ਹੈਲਥ ਵਾਸਤੇ ਰਿਕੁਆਇਰਡ ਹੈ ਜੀ। ਕਿਤੇ ਵੀ ਸਾਨੂੰ ਮਤਲਬ ਕੋਈ ਪ੍ਰੋਬਲਮ ਬੱਚੇ ਨੂੰ ਜਾਂ ਕਿਸੇ ਨੂੰ ਹੋਣਾ ਜਾਂ ਬਜ਼ੁਰਗ ਨੂੰ, ਸਾਨੂੰ ਤਲਵੰਡੀ ਭਾਈ ਜਾਂ ਮੋਗੇ ਜਾਣਾ ਪੈਂਦਾ ਜੀ।
ਇਹ ਚੀਜ਼ ਦੀ ਐਜੂਕੇਸ਼ਨ ਔਰ ਇਹਦਾ ਰਿਕੁਆਇਰਡ ਹੈਗੀ ਹੈਲਥ ਹਾਂਜੀ।
ਚਾਹੀਦਾ ਤੁਹਾਡੇ ਹਿਸਾਬ ਨਾਲ? ਹੈ ਨਹੀਂ ਗਾ ਵੈਸੇ।
ਨਹੀਂ।
ਤੇ ਜੇ ਆਪਾਂ ਗੱਲ ਕਰੀਏ ਨੌਜਵਾਨ ਦੇ ਖੇਡਣ ਵਾਸਤੇ, ਤੁਸੀਂ ਕਿਹਾ ਵੀ ਗਰਾਊਂਡ ਜਿਹੜੀ ਆ ਸਰਪੰਚ ਸਾਹਿਬ ਕਹਿੰਦੇ ਬਣ ਰਹੀ ਹੈਗੀ ਆ, ਕਿੰਨਾ ਕੁ ਫਾਇਦਾ ਹੋਊਗਾ ਨੌਜਵਾਨ ਪੀੜ੍ਹੀ ਨੂੰ?
ਦੇਖੋ ਜੀ, ਗਰਾਊਂਡ ਹੋਊਗਾ ਤਾਂ ਨੌਜਵਾਨ ਖੇਡਣਗੇ। ਪਹਿਲਾਂ ਵੀ ਸਾਡੇ ਪਿੰਡ ਦੇ ਵਾਲੀਬਾਲ ਦੀ ਟੀਮ ਚੰਗੀ ਰਹੀ ਹੈ, ਕ੍ਰਿਕਟ ਦੀ ਹੈ, ਬੱਚੇ ਖੇਡਣ ਨੂੰ ਬਹੁਤ ਉਹ ਹੈ, ਬਟ ਜਿਹੜਾ ਗਰਾਊਂਡ ਹੋਵੇ ਤਾਂ ਉਸ ਤੋਂ ਬੈਟਰ ਹੋ ਸਕਦਾ ਹੈ। ਅਤੇ ਹੁਣ ਇਸ ਟਾਈਮ ਭਗਵੰਤ ਮਾਨ ਜੀ ਨੇ ਪਿੰਡ ਵਾਸਤੇ ਦਿੱਤੇ ਗਰਾਊਂਡ ਵਾਸਤੇ ਪੈਸੇ, ਅਤੇ ਅੱਗੇ ਦੇਖੋ ਕਦ ਤੱਕ ਕੰਪਲੀਟ ਹੁੰਦਾ ਹੈ।
ਬਿਲਕੁਲ ਭਗਵੰਤ ਮਾਨ ਸਰਕਾਰ ਵੱਲੋਂ ਜਿਹੜਾ ਹੈਗਾ ਖੇਡਾਂ ਵਾਸਤੇ ਜਿਹੜੇ ਹੈਗੇ ਨੇ ਪੈਸੇ ਇਸ ਪਿੰਡ ਨੂੰ ਦਿੱਤੇ ਹੈਗੇ ਨੇ। ਔਰ ਪਿੰਡ ਦੀ ਖਾਸੀਅਤ ਜਿਹੜੀ ਕਿ ਸਾਨੂੰ ਆਂਦਿਆਂ ਸਾਰ ਪਤਾ ਲੱਗੀ ਸੀਗੀ, ਅਸੀਂ ਆਪਣੇ ਸੋਰਸ ਤੇ ਪਤਾ ਕੀਤਾ ਸੀਗਾ ਕਿ ਪਿੰਡ ਦੇ ਵਿੱਚੋਂ ਨਸ਼ਾ ਜਿਹੜਾ ਹੈਗਾ ਉਹ ਬਿਲਕੁਲ ਖਤਮ ਹੋ ਚੁੱਕਿਆ ਹੈਗਾ। ਜੇ ਆਬਾਦੀ ਦੇ ਹਿਸਾਬ ਨਾਲ ਗੱਲ ਕਰੀਏ ਤਾਂ ਆਬਾਦੀ ਥੋੜ੍ਹੀ ਹੋਣ ਕਰਕੇ ਜਿਹੜਾ ਹੈਗਾ ਹਾਇਰ ਸੈਕੰਡਰੀ ਸਕੂਲ ਜਿਹੜਾ ਹੈਗਾ ਨਹੀਂ ਹੈਗਾ, ਪ੍ਰਾਇਮਰੀ ਤੱਕ ਸਕੂਲ ਹੈਗਾ। ਸਰਪੰਚ ਸਾਹਿਬ, ਤੁਹਾਡੇ ਸਾਹਮਣੇ ਪਿੰਡ ਵਾਲੇ ਕਹਿ ਰਹੇ ਸੀਗੇ ਬਈ ਨਸ਼ੇ ਤੇ ਇੰਨੀ ਠੱਲ ਨਹੀਂ ਪਈ।
ਨਸ਼ੇ ਦੇਖੋ ਬਾਹਰ ਤਾਂ ਅਸੀਂ ਕੁਛ ਕਹਿ ਨਹੀਂ, ਅਸੀਂ ਆਪਦੇ ਪਿੰਡ ਦਾ ਦੱਸ ਸਕਦੇ ਹਾਂ ਜੀ। ਪਿੰਡ ਜਿੰਨਾ ਕੁ ਹੈਗਾ ਜੋ ਅਸੀਂ ਕੀਤਾ ਉਹਦੇ ਲਈ ਵਧੀਆ ਹੋਇਆ, ਅਸੀਂ ਚੰਗਾ ਹੀ ਕੀਤਾ ਹੈ। ਠੀਕ ਹੈ ਜੀ। ਜਿਹੜਾ ਕੋਈ ਬਾਕੀ ਵਿਕਾਸ ਦੇ ਕੰਮ ਹੈ ਜਾਂ ਕੋਈ ਹੁਣ ਵਾਟਰ ਵਰਕਸ ਦਾ ਸਾਨੂੰ ਪੈਸੇ ਆਏ ਆ, ਵਾਟਰ ਵਰਕਸ ਦੀ ਪਾਈਪਲਾਈਨ ਪੈਣੀ ਆ, ਘਰ ਘਰ ਪਾਣੀ ਪਹੁੰਚਾਵਾਂਗੇ, ਗਲੀਆਂ ਦੀਆਂ ਨਾਲੀਆਂ ਦਾ ਇੰਟਰਲੋਕਿੰਗ ਗਲੀਆਂ ਦੀਆਂ ਹੋਈ ਜਾਂਦੀਆਂ ਜੀ। ਬਾਕੀ ਜਿਹੜਾ ਗਰਾਊਂਡ ਸ਼ੁਰੂ ਹੋ ਗਿਆ, ਚਲੋ ਕੁਛ ਨਾ ਕੁਛ ਦੇ ਰਹੇ ਆ ਸਾਨੂੰ, ਜਿੰਨੀ ਕੁ ਅਸੀਂ ਮੰਗ ਕਰ ਰਹੇ ਆ, ਕੁਛ ਹੋਰ ਆ ਜਾਊਗਾ, ਚੱਲੀ ਜਾਂਦਾ ਜੀ। ਕੋਸ਼ਿਸ਼ ਕਰੀ ਜਾਂਦੇ ਆ, ਜਿੰਨਾ ਹੋਵੇ ਚੰਗਾ ਹੋਵੇ ਜੀ।
ਕੋਸ਼ਿਸ਼ ਕੀਤੀ ਜਾ ਰਹੀ ਹੈਗੀ ਆ। ਔਰ ਉਹਦੇ ਹੋਰ ਚੱਲਦੇ ਆਪਾਂ ਜਵਾਨਾਂ ਕੋਲ।
ਹਾਂਜੀ।
ਪੰਚਾਇਤ ਮੈਂਬਰ ਹੋ ਜੀ?
ਜੀ ਜੀ।
ਕਦੋਂ ਤੋਂ ਮੈਂਬਰਸ਼ਿਪ ਲਿੱਤੀ ਹੈ ਜੀ ਤੁਸੀਂ?
ਇਸੇ 'ਚ ਹੀ ਆਏ ਆ ਜੀ ਬਸ।
ਐਸਐਸਐਸ 'ਚ ਆਏ ਹੋ।
ਹਾਂਜੀ ਹਾਂਜੀ ਹਾਂਜੀ।
ਪਹਿਲਾਂ ਦੀਆਂ ਪੰਚਾਇਤਾਂ ਤੇ ਹੁਣ ਦੀਆਂ ਪੰਚਾਇਤਾਂ, ਜੇ ਆਪਾਂ ਗੱਲ ਕਰੀਏ ਓਵਰਹਾਲ ਤੁਹਾਡੇ ਪਿੰਡ ਦੀ ਜਾਂ ਆਲੇ ਦੁਆਲੇ ਵਾਲੇ ਪਿੰਡਾਂ ਦੀ, ਤੇ ਕਿੰਨਾ ਕੁ ਫਰਕ ਪਿਆ ਵਿਕਾਸ ਦੇ ਕੰਮਾਂ 'ਚ?
ਹਾਂਜੀ ਹਾਂਜੀ ਹਾਂਜੀ। ਨਹੀਂ ਜੀ, ਆ ਕਦੋਂ ਦੇ ਅਸੀਂ ਆਏ, ਬਣੀ ਆ ਨਵੀਂ ਪੰਚਾਇਤ ਬਣੀ ਆ, ਉਦੋਂ ਦਾ ਕੰਮ ਤਾਂ ਤੁਰਿਆ ਜੀ।
ਤੁਰਿਆ,
ਹਾਂਜੀ, MLA ਵੀ ਵਿਚਾਰੀ ਨੇ ਦਿੱਤਾ ਆਵੇ ਹੁਣ 32 ਕੁ ਲੱਖ ਰੁਪਈਆ ਦਿੱਤਾ ਸਾਡੇ ਗਰਾਊਂਡ ਵਾਸਤੇ, ਇਹਦਾ ਸੰਮਤੀ ਦਾ 5 ਲੱਖ ਰੁਪਈਆ ਆ ਜਾਣਾ। ਆਹ ਅੱਡੇ ਦਾ ਕੰਮ ਚੱਲੀ ਜਾਂਦਾ, ਗਲੀਆਂ ਤਿੰਨ ਚਾਰ ਹੋ ਗਈਆਂ ਪਾਸ ਹੋਈਆਂ ਪਈਆਂ, ਚੱਲੀ ਜਾਂਦਾ ਕੰਮ, ਤਿੰਨ ਚਾਰ ਹੋਰ ਕੱਢੀਆਂ ਉਹਨਾਂ ਨੇ, ਕੰਮ ਤੁਰਿਆ ਜਾਣੀ ਕਿ ਇਹ।
ਯਾਨੀ ਕਿ ਲੱਗਦਾ ਵੀ ਸਟਾਰਟ ਹੋਇਆ ਹੈਗਾ।
ਹਾਂਜੀ ਹਾਂਜੀ, ਸਟਾਰਟ ਹੋਇਆ।
ਤੇ ਹੁਣ ਜੇ ਆਪਾਂ ਗੱਲ ਕਰੀਏ, ਚਲੋ ਪਹਿਲਾਂ ਨੌਜਵਾਨ ਨਾਲ ਗੱਲ ਕਰਦੇ ਹਾਂ ਕਿ ਬਾਈ ਨਾਲ। ਬਾਈ ਜੀ, ਆਹ ਸਾਲ ਜਿਹੜਾ ਹੈਗਾ ਇਲੈਕਸ਼ਨ ਸੀਜ਼ਨ ਸਾਲ ਸ਼ੁਰੂ ਹੋ ਗਿਆ।
ਹਾਂਜੀ ਹਾਂਜੀ।
ਠੀਕ ਹੈ ਨਾ? ਸਾਰੀਆਂ ਪਾਰਟੀਆਂ ਨੇ ਤੁਹਾਡੇ ਕੋਲ ਇੱਥੇ ਆਉਣਾ, ਸਾਰਿਆਂ ਨੇ ਵਾਅਦੇ ਕਰਨੇ ਆ।
ਬਿਲਕੁਲ ਜੀ।
ਵਾਅਦੇ ਆ ਸਰਕਾਰ ਨੇ ਵੀ ਕੀਤੇ ਸੀਗੇ।
ਵਾਅਦੇ ਤਾਂ ਪਹਿਲਾਂ ਤੋਂ ਪਹਿਲਾਂ ਚੱਲਦੇ ਆ ਰਹੇ ਆ।
ਹਾਂਜੀ।
ਵਾਅਦੇ ਤਾਂ ਚੱਲਦੇ ਆ ਜੀ।
ਪੂਰੇ ਹੋ ਰਹੇ ਵਾਅਦੇ?
ਹਾਂ, ਤਕਰੀਬਨ ਜਿਹੜੇ ਪੂਰੇ ਹੋਣ ਵਾਲੇ ਹੋ ਜਾਂਦੇ ਆ ਅਤੇ ਜਿਹੜੇ ਨਹੀਂ ਪੂਰੇ ਹੁੰਦੇ ਵਿੱਚ ਰਹਿ ਵੀ ਜਾਂਦੇ ਆ।
ਪੂਰੇ ਹੋ ਰਹੇ ਆ ਵਾਅਦੇ ਤੁਹਾਡੇ ਹਿਸਾਬ ਨਾਲ? ਤਾਂ ਲੱਗਦਾ ਵਾਅਦੇ ਪੂਰੇ ਹੋ ਰਹੇ ਆ ਸਰਕਾਰ ਦੇ?
ਠੀਕ ਆ, ਫਿਰ 50 ਕੁ ਪਰਸੈਂਟ ਹੈ ਜੀ।
ਹਾਂਜੀ, ਹੋ ਰਹੀ ਹੈ ਜੀ।
ਕੀ ਕੀ ਵਾਅਦੇ ਪੂਰੇ ਹੋਏ ਤੁਹਾਡੇ ਹਿਸਾਬ?
ਗਰਾਊਂਡ ਵੀ ਬਣੂਗਾ ਜੀ।
ਗਰਾਊਂਡ ਦੀ ਮੰਗ ਸੀ ਕਿ ਪੂਰੀ ਹੋ ਰਹੀ ਹੈ?
ਹਾਂਜੀ, ਹੋ ਰਹੀ ਹੈ ਜੀ। ਥੋੜ੍ਹੇ ਟਾਈਮ ਨੂੰ ਜਿੰਮ ਵੀ ਆ ਰਹੀ ਹੈ ਜੀ।
ਜਿੰਮ ਦੀ ਮੰਗ ਸੀ, ਉਹ ਪੂਰੀ ਹੋ ਰਹੀ ਹੈ?
ਹਾਂਜੀ ਹਾਂਜੀ।
ਹੋਰ ਕੀ ਮੰਗ ਸੀ ਤੁਹਾਡੀ ਪਿੰਡ ਦੀ?
ਬਸ ਗਰਾਊਂਡ ਦੀ, ਜਿੰਮ ਦੀ ਸੀਗੀ, ਉਹ ਸਰਪੰਚ ਸਾਹਿਬ ਕਹਿੰਦੇ ਆਉਣਗੇ ਜੀ। ਹਾਂਜੀ।
ਪੈਸੇ ਤਾਂ ਆ ਗਏ ਕਹਿੰਦੇ।
ਹਾਂਜੀ, ਹੌਲੀ ਹੌਲੀ ਬਣਾਉਣਗੇ ਜੀ।
ਹੌਲੀ ਹੌਲੀ ਬਣੂਗੀ।
ਹਾਂਜੀ।
ਯਾਨੀ ਕਿ ਤੁਹਾਨੂੰ ਲੱਗਦਾ ਵੀ 27 ਦੀਆਂ ਚੋਣਾਂ ਤੋਂ ਪਹਿਲਾਂ ਪਹਿਲਾਂ ਗਰਾਊਂਡ ਬਣ ਜੂਗੀ?
ਹਾਂਜੀ, ਹੋ ਬਣ ਸਕਦਾ।
ਬਣ ਜੂਗੀ। 27 ਦੀਆਂ ਚੋਣਾਂ ਤੋਂ ਪਹਿਲਾਂ ਪਹਿਲਾਂ।
ਚੈੱਕ ਕੀਤਾ ਜਾਵੇ ਬੱਚਿਆਂ ਦਾ ਖਾਣਾ ਹੀ ਮਾੜਾ।
ਮੈਂ ਤੁਹਾਡੇ ਕੋਲ ਹੀ ਆ ਰਿਹਾ ਜੀ, ਤੁਹਾਡੇ ਕੋਲ ਹੀ ਆ ਰਿਹਾ ਜੀ, ਮੈਂ ਤੁਹਾਡੇ ਕੋਲ ਹੀ ਆ ਰਿਹਾ,
6 ਸਾਲ ਤਾਂ ਪਹਿਲਾਂ, ਸੌਰੀ, 6 ਮਹੀਨੇ ਦਾ ਪਹਿਲਾਂ ਉੱਤੇ ਲੱਗ ਜਾਂਦਾ
ਤੁਹਾਡੇ ਕੋਲ ਹੀ ਆ ਰਿਹਾ ਜੀ।
ਹਾਂਜੀ
ਤੇ 6 ਮਹੀਨਿਆਂ 'ਚ ਕਿੱਥੋਂ ਬਣਾ ਦੂ?
ਉਹ ਦੋ ਨੌਜਵਾਨ ਖੜੇ ਨੇ, ਉਹ ਕਹਿੰਦੇ ਉਹਨਾਂ ਨੇ ਬੜੀ ਵਧੀਆ ਗੱਲ ਕੀਤੀ ਹੈ ਵੀ ਸਾਡੇ ਪਿੰਡੋਂ ਸਰਪੰਚ ਸਾਹਿਬ ਨੇ 85% ਨਸ਼ਾ ਖਤਮ ਕਰਾਤਾ।
ਹਾਂਜੀ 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 ਹਾਂਜੀ।
ਮੰਨ ਲਈ ਗੱਲ, ਹੋ ਵੀ ਗਿਆ, ਅਸੀਂ ਵੀ ਮਤਲਬ ਕਿ ਹਾਂ।
ਨਹੀਂ, ਘਟਿਆ, ਬਹੁਤ ਘਟਿਆ ਜੀ, ਫਰਕ ਪਿਆ। ਹਾਂਜੀ
ਕੀ ਤੁਹਾਨੂੰ ਲੱਗਦਾ ਵੀ ਜਿਹੜਾ ਹੁਣ ਇਹ ਇਲੈਕਸ਼ਨ ਸਾਲ ਹੈ,
ਹਾਂਜੀ
ਜਿਹੜੇ ਵਿਕਾਸ ਦੇ ਕੰਮ ਤੁਸੀਂ ਕਹੇ ਸੀਗੇ ਜਾਂ ਨਵੀਂ ਪੰਚਾਇਤ ਨੇ ਜਾਂ ਪਿਛਲੀਆਂ ਪੰਚਾਇਤਾਂ ਨੇ ਕਰਾਏ ਆ, ਤੁਹਾਨੂੰ ਲੱਗਦਾ ਵੀ ਇਹ ਜਲਦੀ ਪੂਰੇ ਹੋ ਜਾਣਗੇ?
ਹਾਂਜੀ। ਕੋਸ਼ਿਸ਼ ਹੈ ਸਰਪੰਚ ਦੀ, ਕਰਵਾਊਗਾ। ਨਾ ਕਰੂਗਾ ਤਾਂ ਲੋਕ ਇਸ ਸਰਕਾਰ ਨੂੰ ਵੀ ਚੱਲਦਾ ਕਰ ਦੇਣਗੇ ਜਿਵੇਂ ਅੱਗੇ ਦੂਜੀਆਂ ਨੂੰ ਕੀਤਾ ਜੀ। ਜਿਹੜਾ ਵਾਅਦੇ ਕਰਕੇ ਮੁੱਕਰੂਗਾ, ਫਿਰ ਹੁਣ ਦੂਜੀ ਵਾਰ ਥੋੜ੍ਹਾ ਕੋਈ ਵਾਅਦਾ ਕਰਕੇ ਕਿਵੇਂ ਕਰੂਗਾ ਉਹ? ਹਾਂਜੀ।
ਕਿੰਨੇ ਨੰਬਰ ਦਿੰਦੇ ਹੋ ਫਿਰ ਤੁਸੀਂ ਇਸ ਸਰਕਾਰ ਨੂੰ 10 ਚੋਂ?
ਮੈਂ ਤਾਂ ਨਹੀਂ ਦਿੰਦਾ ਜੀ ਕੋਈ ਨੰਬਰ ਅਜੇ।
ਅੱਛਾ, ਅਰੇ ਨੰਬਰ ਨਹੀਂ ਦਿੰਦੇਗੇ, ਪਰ ਤੁਸੀਂ ਕਹਿੰਦੇ ਆ ਵੀ ਕੰਮ ਹੋਊਗਾ।
ਹਾਂਜੀ, ਨਹੀਂ ਜੀ। ਹਾਂਜੀ, ਨਹੀਂ, ਸਰਪੰਚ ਤੇ ਵਿਸ਼ਵਾਸ ਹੈ ਜੀ।
ਉਹੀ ਨਾ ਵੀ ਤੁਸੀਂ ਇਹਦਾ ਮਤਲਬ ਦੇਖੋ, ਇੱਕ ਗੱਲ ਤਾਂ ਤੁਸੀਂ ਮੰਨ ਲਈ ਵੀ ਵਿਕਾਸ ਹੋ ਰਿਹਾ, ਦੂਜੀ ਗੱਲ ਤੁਸੀਂ ਇਹ ਵੀ ਮੰਨ ਲਈ ਵੀ ਨਸ਼ਾ ਖਤਮ।
ਹਾਂਜੀ, ਸਰਪੰਚ ਤੇ ਵਿਸ਼ਵਾਸ ਹੈ। ਹਾਂਜੀ ਹਾਂਜੀ ਹਾਂਜੀ। ਇਹ ਨਹੀਂ, ਪੰਚਾਇਤ ਦੇ ਕਰਕੇ ਹੋ ਰਿਹਾ ਜੀ।
ਉਹ ਮੈਂ ਉਹੀ ਕਹਿ ਰਿਹਾ ਨਾ ਵੀ ਤੁਸੀਂ ਦੇਖੋ, ਗੱਲ ਸੁਣੋ, ਕੰਮ ਤਾਂ ਪੰਚਾਇਤਾਂ ਨੇ ਕਰਨਾ ਹੁੰਦਾ ਨਾ, ਠੀਕ ਹੈ ਨਾ?
ਹਾਂਜੀ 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 ਹਾਂਜੀ
ਹੁਣ ਇੱਧਰ ਇੱਕ ਪਾਰਕੂ ਅੱਖ ਖੜੀ ਸੀ, ਠੀਕ ਹੈ ਨਾ?
ਹਾਂਜੀ ਹਾਂਜੀ
ਉਹਨਾਂ ਦੇ ਹਿਸਾਬ ਨਾਲ ਆ ਵੀ ਫਰਕ ਪਿਆ,
ਹਾਂਜੀ
ਪਰ ਜੇ ਉਹਨਾਂ ਦੀ ਅੱਖ ਦੇ ਨਾਲ ਹਿਸਾਬ ਦੇਖੀਏ ਤਾਂ ਉਹ ਪੂਰੇ ਪੰਜਾਬ ਵੱਲ ਵੇਖ ਰਹੇ ਨੇ, ਤੁਸੀਂ ਦੇਖ ਰਹੇ ਹੋ ਪਿੰਡ ਵੱਲ।
ਹਾਂਜੀ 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 ਹਾਂ।
ਅਸੀਂ ਵੀ ਪਿੰਡ ਦੀ ਸੱਥ ਜੀ ਪਹੁੰਚੇ ਹੈਗੇ ਹਾਂ।
ਨਹੀਂ, ਸਾਨੂੰ ਤਾਂ ਪਿੰਡ ਤੱਕ ਹੀ ਸਾਨੂੰ ਦਾਇਰੇ ਦਾ ਪਤਾ ਜੀ।
ਹਾਂਜੀ, ਪਿੰਡ ਤੱਕ ਹੀ ਜਿਹੜਾ ਹੈਗਾ, ਜੇ ਪਿੰਡ ਦੀ ਗੱਲ ਕੀਤੀ ਜਾਵੇ ਥੰਮਣ ਵਾਲਾ ਪਿੰਡ ਦੀ, ਤੇ ਥੰਮਣ ਵਾਲੇ ਪਿੰਡ ਦੇ ਵਿੱਚ ਨੌਜਵਾਨ ਪੀੜ੍ਹੀ ਜਿਹੜੀ ਹੈਗੀ ਹੈ ਉਹ ਨਸ਼ਿਆਂ ਤੋਂ ਹਟ ਕੇ ਖੇਡਾਂ ਵੱਲ ਜਾ ਰਹੀ ਹੈਗੀ ਹੈ। ਗਰਾਊਂਡਾਂ ਨਵੀਆਂ ਬਣ ਰਹੀਆਂ ਨੇ, ਜਿੰਮ ਜਿਹੜੇ ਹੈਗੇ ਨੇ ਉਹ ਵੀ ਬਣ ਰਹੇ ਨੇ, ਪਰ ਘਾਟ ਦੋ ਚੀਜ਼ਾਂ ਦੀ ਹਲੇ ਵੀ ਹੈਗੀ ਹੈ, ਪਹਿਲੀ ਸਕੂਲ ਦੀ ਤੇ ਦੂਜੀ ਹੈਲਥ ਸੈਂਟਰ ਦੀ। ਹੁਣ ਵੇਖਣਾ ਹੋਵੇਗਾ ਕਿ ਇਹ ਸਰਕਾਰ ਆਪਣੇ ਇਸ ਟਾਈਮ ਦੇ ਵਿੱਚ ਪਿੰਡ ਥੰਮਣਵਾਲਾ ਨੂੰ ਕੀ ਕੋਈ ਸਿਹਤ ਸਹੂਲਤਾਂ ਵਾਸਤੇ ਮੁਹੱਲਾ ਕਲੀਨਿਕ ਦੇ ਰਹੀ ਹੈ ਜਾਂ ਸਕੂਲ ਨੂੰ ਅਪਗ੍ਰੇਡ ਕਰ ਰਹੀ ਹੈ। ਸੋ ਸਰ ਇੱਕ ਗੱਲ ਕਰ ਰਹੇ ਸੀ ਅੱਜ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਹਾਂਜੀ।
ਵੀ ਸਰਕਾਰ ਕਿਵੇਂ ਆ, ਮਾੜਾ ਹੋ ਗਿਆ ਹੋ ਜਾ, ਹੋ ਯਾਰ।
ਤੇ ਸਰਕਾਰ ਦੇ ਰਹੀ ਗ੍ਰਾਂਟ ਪਿੰਡ ਵਾਸਤੇ ਦੇ ਰਹੀ ਹੈ, ਬਹੁਤ ਵਧੀਆ ਗੱਲ ਹੈ।
ਮਿਲ ਰਹੀ ਹੈ।
ਗਰਾਊਂਡ ਵਾਸਤੇ ਦੇ ਰਹੀ ਹੈ, ਵਾਟਰ ਵਾਸਤੇ ਦੇ ਰਹੀ ਹੈ, ਹੋਰ ਵੀ ਦੇ ਰਹੇ, ਪਰ ਥੋੜ੍ਹੀ ਪ੍ਰੋਬਲਮ ਜਿੱਥੋਂ ਆਉਂਦੀ ਹੈ, ਪੈਸਾ ਉੱਥੋਂ ਸਰਪੰਚ ਸਾਹਿਬ ਲੈਣ ਜਾਣਗੇ, ਉਹਨਾਂ ਵਾਸਤੇ ਮੁਸ਼ਕਲ ਤੇ ਹਰ ਜਗ੍ਹਾ ਮਤਲਬ ਰਿਸ਼ਵਤਖੋਰੀ ਬੈਠੀ ਹੈ। ਉਹਦੇ ਵਾਸਤੇ ਹੁਣ ਜੇ ਸਰਪੰਚ ਸਾਹਿਬ ਵੀ ਕੀ ਕਰਨਗੇ?
ਯਾਨੀ ਕਿ ਤੁਹਾਡਾ ਕਹਿਣਾ ਹੋਵੇ ਫੰਡ ਜਿਹੜਾ ਸਰਕਾਰ ਵੱਲੋਂ ਆਉਂਦਾ ਹੈ, ਪਰ ਜ਼ੀਰੋ ਟੋਲਰੈਂਟ ਹੈ ਇਸ ਵੇਲੇ ਸਰਕਾਰ ਕਹਿੰਦੀ ਹੈਗੀ ਹੈ, ਜੇ ਕੋਈ ਰਿਸ਼ਵਤ ਮੰਗਦਾ।
ਆਉਂਦਾ ਹੈ। ਨਹੀਂ, ਬਿਲਕੁਲ ਜ਼ੀਰੋ ਨਹੀਂ ਹੈ ਜੀ, ਬਿਲਕੁਲ ਜ਼ੀਰੋ ਨਹੀਂ ਹੈ। ਉਹ ਕਹਿੰਦੇ ਸਰਪੰਚ ਹੁਣ ਘਰੋਂ ਕਿੱਥੋਂ ਕਮਿਸ਼ਨ ਦੇਵੇ ਜੀ ਉਹਨਾਂ ਨੂੰ, ਉਹ ਮੰਗਦੇ ਆ।
ਬੜੀ ਗੱਲ ਇੱਕ ਤੁਸੀਂ ਨਾ ਇਹ ਕਹੀ ਹੈਗੀ ਆ ਬਈ ਗ੍ਰਾਂਟ ਮਿਲ ਰਹੀ ਹੈ, ਕੰਮ ਹੋ ਰਹੇ ਆ, ਪਰ ਪੈਸਾ ਲਿਆਉਣਾ, ਗ੍ਰਾਂਟ ਲਿਆਉਣਾ ਤੇ ਤੁਹਾਨੂੰ ਅਫਸਰਾਂ ਨੂੰ ਦੇਣਾ ਪੈਂਦਾ।
ਹਾਂ, ਗਾਰੰਟੀ ਗੌਰਮੈਂਟ ਨੇ। ਹਾਂ ਜੀ, ਬਹੁਤ ਬਹੁਤ ਕੁਛ ਕਰਨਾ ਪੈਂਦਾ ਜੀ, ਬਹੁਤ ਕੁਛ ਕਰਨਾ ਪੈਂਦਾ। ਹੁਣ ਸਰਪੰਚ ਸਾਹਿਬ ਕੱਲੀ ਕੱਲੀ ਸਾਨੂੰ ਉੱਥੇ ਹੱਥ ਜੋੜਦੇ ਆ, ਪਿੰਡ ਵਾਲਿਆਂ ਨੂੰ ਜਵਾਬ ਦੇਣਾ ਪੈਂਦਾ, ਉੱਥੇ ਵੀ ਜਵਾਬ ਦੇਣਾ, ਉੱਥੇ ਵੀ ਹੱਥ ਜੋੜਨੇ ਪੈਂਦੇ, ਪਿੰਡ ਵਾਲਿਆਂ ਨੂੰ ਜਵਾਬ ਦੇਣਾ ਪੈਂਦਾ। ਇਹੀ ਕਿਤੇ ਡਾਇਰੈਕਟ ਮਤਲਬ ਪਾਰਦਰਸ਼ੀ ਹੋਏ ਤਾਂ ਬਹੁਤ ਵਧੀਆ ਜੀ ਹੋਏ ਜੀ।
ਕਿਵੇਂ ਲੱਗਦਾ ਤੁਹਾਨੂੰ ਇਹ ਸਰਕਾਰ ਦੇ ਕੰਮਾਂ ਨੂੰ, ਤੁਸੀਂ ਕਿਵੇਂ ਦੇਖਦੇ ਹੋ?
ਨਹੀਂ, ਕੰਮ ਤਾਂ ਦੇਖੋ ਪਹਿਲੀਆਂ ਸਰਕਾਰਾਂ ਨੇ ਹੀ ਕੀਤੇ ਆ, ਇਹ ਵੀ ਚੱਲ ਜਿੰਨਾ ਹੈ ਕਰ ਰਹੇ ਆ, ਪਰ ਜਿਹੜਾ ਕਮਿਸ਼ਨ ਖੋਰੀ ਨਹੀਂ ਖਤਮ ਹੋ ਰਹੀ।
ਭਗਵੰਤ ਮਾਨ ਸਾਹਿਬ ਵੱਲੋਂ ਜਿਹੜੀ ਗੱਲ ਕੀਤੀ ਜਾ ਰਹੀ ਸੀ ਬਾਰ-ਬਾਰ ਕਰਪਸ਼ਨ ਬਾਰੇ, ਪਰ ਇਹਨਾਂ ਦਾ ਕਹਿਣਾ ਹੈਗਾ ਕਿ ਕਰਪਸ਼ਨ ਹਲੇ ਵੀ ਹੈਗੀ ਹੈ। ਸਰ, ਕਾਫੀ ਸਾਰੀਆਂ ਅਸੀਂ ਸਮੱਸਿਆਵਾਂ ਸੁਣੀਆਂ, ਤੁਹਾਨੂੰ ਕਿਵੇਂ ਲੱਗਦਾ ਹੈਗਾ ਵੀ ਜੇ ਆਪਾਂ ਗੱਲ ਕਰੀਏ ਸਰਕਾਰ ਨੇ ਜਿਹੜੇ ਵਾਅਦੇ ਕੀਤੇ ਸੀਗੇ, ਸਰਕਾਰ ਜਦੋਂ ਆਈ ਸੀਗੀ ਤੇ ਹੁਣ ਦੀ ਸਰਕਾਰ ਤੇ ਪਿਛਲੀਆਂ ਸਰਕਾਰਾਂ ਦੇ ਵਿੱਚ ਕੀ ਅੰਤਰ ਤੁਸੀਂ ਸਮਝਦੇ ਹੋ?
ਹਾਂਜੀ। ਵਾਅਦੇ ਤਾਂ ਆਏ ਆ ਵੀ ਕੀਤੇ ਤਾਂ ਹੈਗੇ, ਪਰ ਕੰਮ ਹੋਈ ਵੀ ਜਾਂਦੇ ਵਿੱਚ। ਸਾਡੇ ਵੈਸੇ ਹਜੇ ਹੁਣ ਹੀ ਸ਼ੁਰੂ ਹੋਇਆ ਕੰਮ।
ਜੀ
ਹਾਂ, ਹੋ ਜਾਊਗਾ ਹੌਲੀ ਹੌਲੀ। ਪਰ ਆਪਾਂ ਕੋਈ ਆਏ ਨਹੀਂ ਕਹਿੰਦੇ ਵੀ ਮਾੜਾ। ਵੈਸੇ ਜਿਹੜਾ ਨਸ਼ੇ 'ਤੇ ਆ ਸਾਡੇ ਇੱਥੇ ਤਾਂ ਹੈ ਨਹੀਂ ਗਾ ਜਿਹੜਾ ਕੋਈ ਚਿੱਟੇ ਦਾ, ਬਾਕੀ ਪਿੰਡਾਂ 'ਚ ਹੈਗਾ ਬਹੁਤ ਜ਼ਿਆਦਾ ਆ।
ਜੀ,
ਹਾਂਜੀ।
ਪਰ ਇੱਥੇ ਨਸ਼ੇ ਦਾ,
ਨਹੀਂ ਹੈ ਨਹੀਂ ਗਾ, ਸੀਗਾ ਬੰਦ ਕਰਤਾ ਪਰ ਉਹ ਰੋਕ ਲਿਆ। ਹਾਂਜੀ।
ਸੋ ਬੜੀ ਖੁਸ਼ੀ ਦੀ ਗੱਲ ਹੈਗੀ ਹੈ ਕਿ ਪਿੰਡ ਦੇ ਵਿੱਚ ਨਸ਼ੇ ਦਾ ਦੌਰ ਜਿਹੜਾ ਹੈਗਾ ਉਹ ਖਤਮ ਹੋ ਚੁੱਕਿਆ ਹੈਗਾ, 85% ਨਸ਼ਾ ਜਿਹੜਾ ਹੈਗਾ ਉਹ ਖਤਮ ਹੋ ਗਿਆ। ਸਰਪੰਚ ਸਾਹਿਬ, ਹੋਰ ਸਰਕਾਰ ਤੋਂ ਕੀ ਕੀ ਤੁਸੀਂ ਮੰਗ ਕਰਦੇ ਹੋ, ਕੀ ਹੋਣਾ ਚਾਹੀਦਾ ਤੁਹਾਡਾ?
ਮੰਗ ਤਾਂ ਦੇਖੋ ਜੀ ਫੰਡਾਂ ਦਾ, ਜਿਹੜਾ ਤੁਸੀਂ ਸਕੂਲ ਬਾਰੇ ਆਖਿਆ, ਸਕੂਲ ਵੀ ਜ਼ਰੂਰੀ ਹੈ, ਡਿਸਪੈਂਸਰੀ ਹੋਵੇ ਉਹ ਵੀ, ਸਾਨੂੰ ਜਿਹੜੀਆਂ ਜ਼ਰੂਰਤਾਂ ਸਾਡੀਆਂ ਪੂਰੀਆਂ ਹੋਣੀਆਂ ਚਾਹੀਦੀਆਂ ਸਾਨੂੰ ਜੀ। ਬਾਕੀ ਕੁਛ ਸਾਨੂੰ ਜਿਹੜੇ ਫੰਡ ਆਏ ਅਸੀਂ ਲਾਈ ਜਾਂਦੇ ਹਾਂ, ਤਕਰੀਬਨ 30 ਕੁ ਲੱਖ ਰੁਪਈਆ ਫੰਡ ਸਾਨੂੰ ਗਲੀਆਂ ਦਾ, ਵਾਟਰ ਵਰਕਸ ਦਾ ਜਿਹੜੇ ਆਏ ਵੇ ਆ। 33,32,000 ਜਿਹੜਾ ਗਰਾਊਂਡ ਦਾ ਆਇਆ, ਗਰਾਊਂਡ 1-2 ਦਿਨ 'ਚ ਸ਼ੁਰੂ ਹੋ ਜਾਣਾ ਜੀ। ਜਿਵੇਂ ਸਾਡੇ ਉਹ ਬਾਈ ਜੀ ਨੇ ਆਖਿਆ ਸੀਗਾ, ਇੰਸਪੈਕਟਰ ਸਾਹਿਬ ਨੇ ਆਖਿਆ ਸੀਗਾ ਵੀ 6 ਮਹੀਨੇ ਰਹਿ ਗਏ ਜੀ, ਪੂਰਾ ਨਹੀਂ ਹੋਣਾ। ਉਹ 2-4 ਦਿਨ 'ਚ ਚੱਲਣ ਲੱਗਾ, ਪੂਰਾ ਕਰਾਵਾਂਗੇ। ਕੋਸ਼ਿਸ਼ ਸਾਡੀ ਪੂਰੀ ਆ ਵੀ ਅਸੀਂ ਗਰਾਊਂਡ ਚੋਣ ਜਾਬਤਾ ਲੱਗਣ ਤੋਂ ਪਹਿਲਾਂ ਪਹਿਲਾਂ ਆਪਦੇ ਪਿੰਡ ਦਾ ਗਰਾਊਂਡ ਤਿਆਰ ਕਰਵਾਵਾਂਗੇ ਜੀ ਅਸੀਂ। ਸਾਨੂੰ MLA ਵੱਲੋਂ ਵੀ ਇਹੀ ਹਦਾਇਤਾਂ ਵੀ ਆਪਦਾ ਇਹਨਾਂ ਨੂੰ ਆਪਦੇ ਮਗਰ ਪੈ ਕੇ ਗਰਾਊਂਡ, ਜਿਨ੍ਹਾਂ ਨੂੰ ਠੇਕੇਦਾਰਾਂ ਦੇ ਮਗਰ ਪੈ ਕੇ ਆਪਦੇ ਗਰਾਊਂਡ ਪੂਰੇ ਕਰਾ ਲਓ। ਵੇਖੀ ਗਲੀਆਂ ਹੁਣ ਪਰ ਸਾਡੇ 4-5 ਗਲੀਆਂ ਦਾ ਵੀ ਆਇਆ ਫੰਡ, ਗਲੀਆਂ ਵੀ ਅਸੀਂ ਬਣਾ ਰਹੇ ਹਾਂ। ਨਾਲੀਆਂ ਦਾ ਜਿੰਨਾ ਜੋ ਕੁਛ ਵੀ ਹੈ, ਵਾਟਰ ਬਾਕਸ ਦੀ ਜਿਹੜੀ ਪਾਈਪ ਪਾਉਣੀ ਹੈ, ਘਰ ਘਰ ਪਾਣੀ ਪਹੁੰਚਾਵਾਂਗੇ। ਇਹ ਸਾਰਾ ਸਾਡੇ ਸ਼ੁਰੂ 1-2 ਦਿਨਾਂ 'ਚ ਹੋ ਜਾਣਾ ਜੀ।
ਸੋ News State Punjab Haryana Himachal ਅੱਜ ਪਹੁੰਚਿਆ ਸੀਗਾ ਪਿੰਡ ਥੰਮਣ ਵਾਲਾ ਦੇ ਵਿੱਚ, ਜਿੱਥੋਂ ਦੇ ਬਾਰੇ ਦਿਖਾ ਰਿਹਾ ਸੀ ਮੈਂ ਤੁਹਾਨੂੰ ਤਸਵੀਰਾਂ ਕਿ ਸੜਕਾਂ ਦੀ ਜੇ ਗੱਲ ਕੀਤੀ ਜਾਵੇ ਤਾਂ ਸੜਕਾਂ ਦਾ ਕੰਮ ਜਿਹੜਾ ਹੈਗਾ ਉਹ ਲਗਾਤਾਰ ਚੱਲ ਰਿਹਾ ਹੈਗਾ। ਜੇ ਨਾਲੀਆਂ ਦੀ ਗੱਲ ਕੀਤੀ ਜਾਵੇ ਤਾਂ ਨਾਲੀਆਂ ਵੀ ਜਿਹੜੀਆਂ ਹੈਗੀਆਂ ਉਹ ਬਣ ਰਹੀਆਂ ਹੈਗੀਆਂ ਨੇ। ਸੜਕਾਂ ਕਾਫੀ ਸਾਰੀਆਂ ਪੱਕੀਆਂ ਸੜਕਾਂ ਹੈਗੀਆਂ ਨੇ। ਜੇ ਆਪਾਂ ਗੱਲ ਕਰੀਏ ਇਸ ਪਿੰਡ ਦੇ ਵਿੱਚ ਤੇ ਥੋੜ੍ਹੀ ਦੂਰ ਤੱਕ ਆਪਾਂ ਚੱਲਦੇ ਹੈਗੇ ਆ ਤੇ ਹੋਰ ਵੀ ਦੇਖਦੇ ਹੈਗੇ ਆ ਕਿ ਇਸ ਪਿੰਡ ਨੂੰ ਜਿਹੜੀਆਂ ਜ਼ਰੂਰਤਾਂ ਹੈਗੀਆਂ ਨੇ ਉਹ ਚਾਹੀਦੀਆਂ ਹੈਗੀਆਂ ਨੇ, ਕਿਉਂਕਿ ਸਭ ਤੋਂ ਜ਼ਿਆਦਾ ਜ਼ਰੂਰੀ ਜਿਹੜਾ ਸੀਗਾ ਇਸ ਪਿੰਡ ਦੇ ਵਿਕਾਸ ਵਾਸਤੇ ਉਹ ਸੀਗਾ ਸਿੱਖਿਆ ਦਾ ਤੇ ਹੈਲਥ ਦਾ। ਸੋ ਸਿੱਖਿਆ ਦੀ ਜੇ ਗੱਲ ਕਰੀਏ ਜਾਂ ਹੈਲਥ ਦੀ ਗੱਲ ਕਰੀਏ ਤਾਂ ਇਸ ਪੱਖੋਂ ਜਿਹੜਾ ਹੈਗਾ ਇਹ ਪਿੰਡ ਕਾਫੀ ਜਿਹੜਾ ਹੈਗਾ ਵਾਂਝਾ ਹੈਗਾ। ਤੇ ਨਾਲ ਦੀ ਨਾਲ ਹੀ ਜਿਹੜਾ ਹੈਗਾ ਹੁਣ ਸਰਪੰਚ ਸਾਹਿਬ ਨੇ ਜਿਹੜਾ ਵਿਸ਼ਵਾਸ ਦਿਵਾਇਆ ਹੈਗਾ ਕਿ ਇਹ ਜਿਹੜੇ ਕੰਮ ਹੈਗੇ ਨੇ ਸਾਰੇ ਦੇ ਸਾਰੇ ਕੰਮ 6 ਮਹੀਨਿਆਂ ਦੇ ਅੰਦਰ ਅੰਦਰ ਪੂਰੇ ਕਰ ਦਿੱਤੇ ਜਾਣਗੇ, ਕਿਉਂਕਿ ਇਸ ਪਿੰਡ ਦੇ ਵਿੱਚ MLA Moga doctor Amandeep Kaur ਉਹ ਵੀ ਲਗਾਤਾਰ ਚੱਕਰ ਲਗਾ ਰਹੇ ਨੇ ਔਰ ਉਹਨਾਂ ਵੱਲੋਂ ਵੀ ਜਿਹੜੀਆਂ ਸਰਕਾਰ ਤੋਂ ਗ੍ਰਾਂਟਾਂ ਲਿਆ ਕੇ ਇਸ ਪਿੰਡ ਨੂੰ ਦਿੱਤੀਆਂ ਜਾ ਰਹੀਆਂ ਨੇ। ਸੱਥ ਦੇ ਵਿੱਚ ਜਿਹੜੀ ਗੱਲ ਹੋਈ ਸੀਗੀ ਸਕੂਲਾਂ ਬਾਰੇ, ਤੋਂ ਅਸੀਂ ਹੁਣ ਗੱਲ ਕਰਦੇ ਹੈਗੇ ਕੁਝ ਬੱਚਿਆਂ ਦੇ ਨਾਲ, ਕਿਉਂਕਿ ਬੱਚੇ ਖਾਸ ਕਰਕੇ ਜੇ ਕੁੜੀਆਂ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਰੋਜ਼ ਜਿਹੜਾ ਹੈਗਾ 15 ਤੋਂ 20 ਕਿਲੋਮੀਟਰ ਸਫ਼ਰ ਕਰਕੇ ਇੱਥੋਂ ਦੂਜੇ ਪਿੰਡ ਜਾਣਾ ਪੈਂਦਾ ਹੈਗਾ। ਸੋ ਬੱਚੇ ਹੈਗੇ ਨੇ। ਬੱਚੇ, ਕੀ ਨਾਂ ਤੁਹਾਡਾ?
ਮਨਜਿੰਦਰਪਾਲ ਕੌਰ।
ਮਨਜਿੰਦਰਪਾਲ, ਕਿਹੜੀ ਕਲਾਸ ਪੜ੍ਹਦੇ ਹੋ?
9th।
9th ਪੜ੍ਹਦੇ ਹੋ। ਅੱਛਾ, ਤੁਹਾਡੇ ਸਕੂਲ, ਤੁਹਾਡੇ ਪਿੰਡ ਸਕੂਲ ਹੈਗਾ ਕਿ ਤੁਹਾਨੂੰ ਬਾਹਰ ਜਾਣਾ ਪੈਂਦਾ ਪੜ੍ਹਨ ਵਾਸਤੇ?
ਫਿਫਥ ਕਲਾਸ ਤੱਕ ਹੀ, ਅੱਗੇ ਹੈ ਨਹੀਂ।
ਫਿਫਥ ਤੱਕ ਹੈਗਾ, ਤੇ ਉਸ ਤੋਂ ਬਾਅਦ ਫਿਰ ਕਿਵੇਂ ਕਰਦੇ ਹੋ ਤੁਸੀਂ?
ਉਸ ਤੋਂ ਬਾਅਦ ਜਾਂ ਦੂਸਰਿਆਂ ਨਾਲ ਚੜ੍ਹ ਕੇ ਜਾਂ ਤੁਰ ਕੇ।
ਤੁਰ ਕੇ ਕਿੰਨੇ ਕਿਲੋਮੀਟਰ ਤੁਰ ਕੇ ਜਾਂਦੇ ਫਿਰ ਤੁਸੀਂ ਰੋਜ਼?
3-4।
4 ਕਿਲੋਮੀਟਰ ਰੋਜ਼ ਤੁਰ ਕੇ ਜਾਣਾ ਹੁੰਦਾ, 4 ਕਿਲੋਮੀਟਰ ਫਿਰ ਵਾਪਸ ਆਉਣਾ ਹੁੰਦਾ।
ਹਾਂਜੀ।
ਤੇ ਤੁਹਾਡੇ ਸਕੂਲ ਕੋਈ ਸਰਕਾਰੀ ਸਕੂਲ 'ਚ ਪੜ੍ਹਦੇ ਹੋ ਕਿ ਕਨਵੈਂਟ ਸਕੂਲ 'ਚ ਪੜ੍ਹਦੇ ਹੋ ਤੁਸੀਂ?
ਸਰਕਾਰੀ।
ਸਰਕਾਰੀ ਸਕੂਲ ਵੱਲੋਂ ਕੋਈ ਬੱਸ ਲੱਗੀ ਤੁਹਾਡੇ ਇੱਥੇ?
ਨਹੀਂ।
ਕੀ ਕੀ ਮੰਗ ਕਰਦੇ ਹੋ ਤੁਸੀਂ?
ਬੱਸਾਂ ਦੀ।
ਬੱਸ ਲੱਗਣੀ ਚਾਹੀਦੀ। ਤੂੰ ਬੇਟਾ ਕੀ ਨਾ, ਕਿਹੜੀ ਕਲਾਸ 'ਚ ਪੜ੍ਹਦੀ ਆ?
ਕੋਈ ਸਾਧਨ। +1।
ਪਲੱਸ 1 'ਚ ਪੜ੍ਹਦੀ। ਕਿਹੜੀ ਜਗ੍ਹਾ ਜਾਂਦੇ ਹੋ ਪੁੱਤ ਤੁਸੀਂ?
ਖੁਖਰਾਣੇ।
ਖੁਖਰਾਣੇ। ਕਿੰਨੇ ਕਿਲੋਮੀਟਰ ਪੈ ਜਾਂਦਾ ਇੱਥੋਂ ਤੁਹਾਨੂੰ ਰੋਜ਼ ਜਾਣਾ ਹੁੰਦਾ?
4-5।
5 ਕਿਲੋਮੀਟਰ। ਫਿਰ ਕਾਹਦੇ ਤੇ ਜਾਂਦੇ ਹੋ?
ਹਾਂਜੀ। ਚੜ੍ਹ ਕੇ ਕਿਸੇ ਨਾਲ।
ਕਿਸੇ ਨਾਲ ਚੜ੍ਹ ਕੇ, ਤੇ ਵਾਪਸੀ ਵੀ ਫਿਰ ਚੜ੍ਹ ਕੇ ਕਿਸੇ ਨਾਲ ਆ ਜਾਂਦੇ ਉੱਥੇ?
ਹਾਂਜੀ। ਹਾਂਜੀ।
ਕੀ ਮੰਗ ਕਰਦੇ ਹੋ ਸਰਕਾਰ ਤੋਂ ਤੁਸੀਂ?
ਕੋਈ ਸਾਧਨ ਲੱਗ ਜੇ ਨਾਲ ਦੇ ਪਿੰਡ ਸਕੂਲ ਜਾਣ ਲਈ।
ਕਿੰਨੇ ਬੱਚੇ ਕੁੜੀਆਂ ਜਿਹੜੀਆਂ ਹੈਗੀਆਂ ਰੋਜ਼ ਇੱਥੋਂ ਜਾਂਦੀਆਂ ਹੈਗੀਆਂ? ਕਿੰਨੀਆਂ ਕੁੜੀਆਂ ਰੋਜ਼ ਹੋਣਗੀਆਂ?
20-25।
25-30 ਕੁੜੀਆਂ ਰੋਜ਼ ਜਾਂਦੀਆਂ ਹੈਗੀਆਂ।
ਹਾਂਜੀ।
ਤੂੰ ਕਿਹੜੇ ਸਕੂਲ ਜਾਂਦੀ ਪੁੱਤ?
ਖੁਖਰਾਣੇ।
ਖੁਖਰਾਣੇ ਜਾਂਦੇ ਆ। ਤੇ ਕਿਹੜੀ ਕਲਾਸ ਪੜ੍ਹਦੇ ਹੋ?
ਛੇਵੀਂ 'ਚ।
ਛੇਵੀਂ 'ਚ ਪੜ੍ਹਦੇ ਹੋ। ਫਿਰ ਸਰਦੀਆਂ 'ਚ ਕਿਵੇਂ ਤੁਰ ਕੇ ਜਾਂਦੇ ਜਾਂ ਬੱਸ 'ਤੇ ਜਾਂ ਕਿੱਦਾਂ ਜਾਇਆ ਜਾਂਦਾ ਹੈਗਾ?
ਚੜ੍ਹ ਕੇ।
ਸੋ ਆਹ ਬੱਚੇ ਹੈਗੇ ਨੇ ਜਿਹੜੇ ਕਿ 9ਵੀਂ 'ਚ, 11ਵੀਂ 'ਚ ਤੇ 6ਵੀਂ 'ਚ ਪੜ੍ਹਦੇ ਹੈਗੇ ਨੇ। ਸਕੂਲ ਦੀ ਸਭ ਤੋਂ ਵੱਡੀ ਜਿਹੜੀ ਸਮੱਸਿਆ ਸੀਗੀ ਉਹ ਸੀਗੀ, ਕੁਛ ਖੜੇ ਨੇ ਮਗਰ ਭੈਣ ਜੀ ਗੱਲ ਕਰਦੇ ਉਹਨਾਂ ਨਾਲ। ਭੈਣ ਜੀ, ਕਿੰਨੀ ਕੁ ਔਖਿਆਈ ਹੁੰਦੀ ਆ ਜਦੋਂ ਬੱਚਿਆਂ ਨੂੰ ਤੁਸੀਂ
ਬਹੁਤ ਬਹੁਤ ਬਾਹਲੀ ਜ਼ਿਆਦਾ ਔਖਿਆਈ ਆਉਂਦੀ, ਵਿਚਾਰੀਆਂ ਕਿਤੇ ਕਿਤੇ ਤਾਂ ਰਹਿ ਹੀ ਜਾਂਦੀਆਂ ਸਕੂਲੋਂ।
ਸਕੂਲੋਂ ਰਹਿ ਜਾਂਦੀ ਹੈ, ਭੇਜਿਆ ਨਹੀਂ ਜਾਂਦਾ ਫਿਰ
ਹਾਂਜੀ। ਫਿਰ ਭੇਜਿਆ ਨਹੀਂ ਜਾਂਦਾ, ਵਿਚਾਰੀਆਂ ਤਾਂ ਹੀ ਰਹਿ ਪੈਂਦੀਆਂ ਘਰੇ।
ਸਿਰਫ ਸਾਧਨ ਨਾ ਮਿਲਣ ਕਰਕੇ?
ਹਾਂਜੀ।
ਕਿੱਦਾਂ ਕੀ ਹੋਣਾ ਚਾਹੀਦਾ ਤੁਹਾਡੇ ਹਿਸਾਬ ਨਾਲ ਜੀ?
ਸਰ, ਕੋਈ ਸਾਧਨ ਲੱਗਣਾ ਚਾਹੀਦਾ ਵਾ ਪਿੰਡ ਵਿੱਚ, ਕੋਈ ਸਹੂਲਤ ਮਿਲਣੀ ਚਾਹੀਦੀ ਬੱਚਿਆਂ ਨੂੰ।
ਅੱਛਾ, ਜੇ ਆਪਾਂ ਹੁਣ ਪਿੰਡ ਦੀ ਗੱਲ ਕਰੀਏ, ਤੁਸੀਂ ਬੱਚਿਆਂ ਵਾਸਤੇ ਗੱਲ ਕੀਤੀ ਵੀ ਸਹੂਲਤ ਮਿਲਣੀ ਚਾਹੀਦੀ ਹੈ, ਨਸ਼ੇ ਦੀ ਕਿੰਨੀ ਕੁ ਘਾਟ ਇੱਥੇ ਹੋ ਗਈ ਹੈ ਕਿ ਚੱਲ ਰਿਹਾ ਹਲੇ ਹੈਗਾ?
ਨਸ਼ੇ ਚੱਲੀ ਜਾਂਦੇ ਸਰ, ਨਸ਼ੇ ਤਾਂ ਵਾਧੂ ਚੱਲਦੇ ਆ, ਬਹੁਤ ਜ਼ਿਆਦਾ।
ਚੱਲ
ਹਾਂਜੀ, ਖਰਾਬ ਹੋ ਰਿਹਾ ਭਵਿੱਖ ਬੱਚਿਆਂ ਦਾ।
ਭਵਿੱਖ ਖਰਾਬ ਹੋ ਰਿਹਾ ਬੱਚਿਆਂ ਦਾ।
ਹਾਂਜੀ ਹਾਂਜੀ।
ਮੈਂ ਅੱਗੇ ਨਾਲੋਂ ਕੰਟਰੋਲ ਹੈ?
ਨਹੀਂ ਸਰ, ਮੈਨੂੰ ਨਹੀਂ ਲੱਗ ਰਿਹਾ।
ਤੁਹਾਨੂੰ ਨਹੀਂ ਲੱਗਦਾ ਗਾ।
ਹਾਂਜੀ।
ਪਰ ਸਰਪੰਚ ਸਾਹਿਬ ਤਾਂ ਕਹਿੰਦੇ ਜੀ ਸਾਡੇ ਇੱਥੇ ਪਿੰਡ ਦੇ ਵਿੱਚ 85% ਕੰਟਰੋਲ ਹੈਗਾ।
ਨਹੀਂ ਜੀ, ਹਾਲੇ ਤਾਂ ਕੋਈ ਨਹੀਂ।
ਹੁਣ ਅਸੀਂ ਜ਼ੀਰੋ ਗਰਾਊਂਡ ਤੇ ਜਦੋਂ ਗਲੀਆਂ ਦੇ ਵਿੱਚ ਆਏ, ਬੱਚਿਆਂ ਨਾਲ ਗੱਲ ਕੀਤੀ, ਮਹਿਲਾਵਾਂ ਨਾਲ ਗੱਲ ਕੀਤੀ, ਤੁਹਾਨੂੰ ਕਿੰਨਾ ਕੁ ਫਰਕ ਲੱਗਦਾ ਜੀ ਨਸ਼ੇ ਦੀ ਜੇ ਆਪਾਂ ਗੱਲ ਕੀਤੀ ਜਾਵੇ ਤਾਂ?
ਜੀ ਹਾਂ, ਤੇ ਕੁਛ ਤਾਂ ਫਰਕ ਪੈ ਗਿਆ।
ਪੈ ਗਿਆ ਫਰਕ।
ਹਾਂਜੀ ਹਾਂਜੀ, ਕੁਛ ਫਰਕ ਪੈ ਗਿਆ ਜੀ। ਕੁਛ ਜਿਹੜੇ ਰਹਿੰਦੇ ਆ ਉਹਨਾਂ ਦਾ ਵੀ ਚੱਕੇ ਜਾਣਗੇ, ਜਿਵੇਂ ਪੁਲਿਸ ਕਾਰਵਾਈ ਕਰ ਰਹੀ ਹੈ ਜੀ, ਬਹੁਤ ਵਧੀਆ ਕੰਮ ਕਰ ਰਹੇ ਆ, ਤੇ ਇਹਨਾਂ ਦਾ ਵੀ ਜਾਣੀ ਕਿ ਉਹਨਾਂ ਦਾ ਹੱਲ ਹੋ ਜਾਊਗਾ ਜੀ। ਹਾਂਜੀ, ਕੁਛ ਫਰਕ ਪੈ ਚੁੱਕਿਆ ਜੀ।
ਪੈ ਜੀ। ਸੋ ਨਸ਼ੇ ਦੇ ਉੱਤੇ ਇਸ ਪਿੰਡ ਨੇ ਕਾਫੀ ਜਿਹੜਾ ਕੰਟਰੋਲ ਕੀਤਾ ਹੈਗਾ। ਸਿਹਤ ਸਹੂਲਤਾਂ ਦੀ ਵੀ ਇਸ ਪਿੰਡ ਵਾਸੀਆਂ ਨੇ ਗੱਲ ਦੱਸੀ ਕਿ ਸਾਡੇ ਪਿੰਡ ਦੇ ਵਿੱਚ ਜਿਹੜਾ ਹੈਗਾ ਮੁਹੱਲਾ ਕਲੀਨਿਕ ਹੋਣਾ ਚਾਹੀਦਾ ਹੈਗਾ। ਸਭ ਤੋਂ ਵੱਡੀ ਸਮੱਸਿਆ ਜਿਹੜੀ ਹੈਗੀ ਹੈ ਇਹਨਾਂ ਬੱਚਿਆਂ ਦੀ ਹੈ, ਕਿਉਂਕਿ ਖਾਸ ਕਰ ਜੇ ਆਪਾਂ ਗੱਲ ਕਰੀਏ ਕੁੜੀਆਂ ਦੀ, ਤੇ ਕੁੜੀਆਂ ਵਾਸਤੇ ਪੰਜਾਬ ਸਰਕਾਰ ਨੂੰ ਅਸੀਂ ਵੀ ਆਪਣੇ ਰਾਹੀਂ ਮੋਗਾ ਦੇ MLA ਨੂੰ ਇੱਕ ਅਪੀਲ ਕਰਾਂਗੇ ਕਿ ਖਾਸ ਕਰ ਜੇ ਆਪਾਂ ਪਿੰਡ ਥੰਮਣ ਵਾਲੇ ਦੀ ਗੱਲ ਕਰੀਏ ਤਾਂ ਇੱਥੋਂ ਦੇ ਬੱਚੀਆਂ, ਜਿਹੜੀਆਂ ਬੱਚੀਆਂ ਰੋਜ਼ ਹੀ ਇੱਥੋਂ ਜਿਹੜਾ 5-6 ਕਿਲੋਮੀਟਰ ਜਾਂਦੀਆਂ ਹੈਗੀਆਂ ਨੇ ਸਕੂਲ ਪੜ੍ਹਨ ਵਾਸਤੇ, ਇਹਨਾਂ ਦੇ ਆਉਣ ਜਾਣ ਦਾ ਕੋਈ ਸਾਧਨ ਜਿਹੜਾ ਹੈਗਾ ਸਰਕਾਰ ਜ਼ਰੂਰ ਕਰੇ। ਭਾਵੇਂ ਪਿੰਡ ਦੀ ਆਬਾਦੀ ਘੱਟ ਹੈਗੀ ਆ, ਬੱਚੇ ਘੱਟ ਹੈਗੇ ਨੇ ਸਕੂਲ ਦੇ ਜਾਣ ਵਾਲੇ, ਪਰ ਇਹਨਾਂ ਵਾਸਤੇ ਭੇਜਣ ਦਾ ਇੰਤਜ਼ਾਮ ਜਿਹੜਾ ਹੈਗਾ ਉਹ ਕੀਤਾ ਜਾ ਸਕਦਾ। ਹਰਪਾਲ ਦੇ ਨਾਲ ਵਿਪਨ ਉਕਾੜਾ, News State Punjab Haryana Himachal.
आपके मोबाइल पर तुरंत आएगी ब्रेकिंग न्यूज। स्क्रीन पर सबसे पहले दिखेगी बड़ी खबर। देश दुनिया की हर खबर एक जगह। अब आपके मोबाइल पर तुरंत फटाफट। इंस्टॉल कीजिए न्यूज नेशन ऐप और रखिए खुद को अपडेट।